ਜੇ ਉਹਨਾਂ ਦਾ ਇੱਥੇ ਕੋਈ ਪਲੇਅਰ ਆਇਆ ਸਾਡਾ ਸੰਪਰਕ ਕਰੇ, ਨਹੀਂ ਤਾਂ ਮੇਰਾ ਵੀ ਅਨਾਉਂਸ ਕਰੋ। ਟੀਮ ਜਾਂ ਟੀਮ ਲਿਆਓ ਦੂਜੀ ਦਾ ਕਰੋ ਸ਼ੁਰੂ।
ਥੋੜੀ ਟੀਮ ਯਾਰ ਕਰੋ, ਪੰਜਾਂ ਮਿੰਟਾਂ 'ਚ ਸਕ੍ਰੈਚ ਕਰ ਦੇਣੀ ਆ।
ਸਪਰਿੰਗਡੇਲ ਵੀਰਾ, ਤੁਸੀਂ ਬਹੁਤ ਹੁਣ ਤੁਹਾਡਾ ਕੰਮ ਕਾਰਨਰ ਤੇ ਹੋ ਗਿਆ, ਇੱਥੇ ਤਿਆਰੀ ਕਰਦੇ, ਅੰਦਰ ਆ ਜਾਓ ਇਕੱਠੇ ਹੋ ਹੁਣ। ਹਾਂਜੀ, ਫੈਡਰੇਸ਼ਨ ਬਹੁਤ ਸਟ੍ਰਿਕਟ ਆ, ਤੁਹਾਨੂੰ ਦੱਸੀ ਜਾਂਦਾ, ਤੁਹਾਨੂੰ ਫਾਈਨ ਹੋ ਜਾਣਾ, ਫਿਰ ਤੁਸੀਂ ਬਾਅਦ ਵਿੱਚ ਰੋਣਾ।
ਟੀਮ ਟੀਮ ਨਹੀਂ ਲਿਆਉਂਦਾਗਾ, ਕੀ ਕਰਦਾ ਪਿਆ ਵੀ?
ਵਿਸਲ ਮਾਰੋ ਜੀ ਰੈਫਰੀ ਸਾਹਿਬ।
ਕਹਿ ਸਕ੍ਰੈਚ ਕਰ ਦੇਣੀ, ਫਾਈਨ ਵੀ ਪਾ ਦੇਣਾ ਜੇ।
ਹਾਂ ਬਈ, ਦੂਸਰੀ ਟੀਮ ਨੂੰ ਬੇਨਤੀ ਕੀਤੀ ਜਾਂਦੀ ਆ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਪਹੁੰਚ ਜਾਣ। ਇੱਕ ਟੀਮ ਆ ਚੁੱਕੀ ਆ, ਦੂਸਰੇ ਵੀਰਾਂ ਨੂੰ ਬੇਨਤੀ ਕੀਤੀ ਜਾਂਦੀ ਆ ਆਪਣੇ ਖਿਡਾਰੀਆਂ ਨੂੰ ਜਲਦੀ ਤੋਂ ਜਲਦੀ ਕੋਚ ਸਾਹਿਬ
ਮੈਂ ਕਰਨਾ ਤੁਹਾਨੂੰ ਦੁਬਾਰਾ ਆ ਜਿਓ ਤੁਸੀਂ।
ਪੰਜ ਮਿੰਟ ਹੋ ਜਾਣ, ਦੱਸ ਦੇ।
ਉਹਨਾਂ ਨੂੰ ਜਾ- ਤਿਆਰ ਕਰਕੇ ਗਰਾਊਂਡ ਦੇ ਵਿੱਚ ਲੈ ਆਉਣ ਜਲਦੀ ਤੋਂ ਜਲਦੀ।
ਤੁਹਾਡਾ ਇਹ ਤੋਂ ਬਾਅਦ
ਨਹੀਂ ਨਹੀਂ, ਸਪਰਿੰਗਡੇਲ ਤੇ ਓਕੇਡੀ,
ਓਕੇਡੀ ਵਾਲੇ ਨੂੰ ਕਹ ਸਪ੍ਰਿੰਗਡੇਲ ਵਾਲੇ ਇੱਥੇ ਨਹੀਂ ਨਹੀਂ ਇਹ ਦਾ
ਆਪਣੇ ਇਹਦਾ ਓਕੇਡੀ ਤੇ ਬਾਬਾ ਕਾਹਨ ਦਾਸ।
ਓਕੇਡੀ ਨੂੰ ਕਰ, ਮੈਂ ਕਾਹਨ ਦਾਸ ਨਾਲ ਗੱਲ ਕਰਦਾ।
ਟੂਰਨਾਮੈਂਟ ਤੇ ਪਹੁੰਚੇ ਹੀ ਆ ਜੇ ਅੰਡਰ ਇਕੱਈ ਦੇ ਮੈਚ ਚੱਲਦੇ ਆ, ਇੱਕ ਮੈਚ ਹੀ ਹੋਇਆ ਛੋਟੇ ਮੁੰਡਿਆਂ ਦੇ।
ਆ ਸਪਰਿੰਗਡੇਲ ਦੀ ਟੀਮ ਵੀ ਆ ਗਈ ਆ ਜੀ।
ਹਾਂ ਵੀ ਦੋਸਤੋ, ਦੋਵੇਂ ਟੀਮਾਂ
ਰੈਫਰੀ ਸਾਹਿਬ ਪਲੀਜ਼ ਵਿਸਲ ਮਾਰੋ ਤੇ ਬਾਹਲਾ ਟਾਈਮ ਨਾ ਹੁਣ ਛੇਤੀ ਕਰ ਦਿਓ ਸ਼ੁਰੂ ਪਲੀਜ਼। ਹਾਂਜੀ,
ਇੱਕ ਮਿੰਟ ਚਾਚਾ, ਫੇਰ ਕਰਦਾ ਤੈਨੂੰ ਫੋਨ। ਕਿਵੇਂ ਆ
ਅੱਜ ਦਾ ਦਿਨ ਜਿੱਦਾਂ ਪਹਿਲਾਂ ਵੀ ਦੱਸ ਚੁੱਕੇ ਆ।
ਬਾਬਾ ਕਾਹਨ ਦਾਸ ਸਪੋਰਟਸ ਕਲੱਬ ਦੇ ਸਮਰਾ ਵੀਰ, ਉਹਨੂੰ ਅਸੀਂ ਬੇਨਤੀ ਕਰਦੇ ਕਿ ਉਹ ਆਪਣੀ ਟੀਮ ਪਲੀਜ਼ ਤਿਆਰ ਕਰੇ।
ਪ੍ਰਧਾਨ ਸਾਹਿਬ? ਠੀਕ ਠਾਕ।
ਬਾਬਾ ਕਾਹਨ ਦਾਸ ਤੇ ਰਾਇਲ ਪੰਜਾਬੀ ਸਪੋਰਟਸ ਕਲੱਬ ਦੀ ਜਿਹੜੀ ਓਪਨ ਦੀ ਟੀਮ ਆ, ਹੁਣ ਓਪਨ ਦਾ ਮੈਚ ਹੋਣਾ। ਜਿਹੜੇ ਸਾਡੇ ਦਰਸ਼ਕ ਵੀ ਸਾਰੇ ਇੱਥੇ ਪਹੁੰਚੇ ਆ, ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਸੈਲਰ ਫੋਨਾਂ ਤੇ ਆਪੋ ਆਪਣੇ ਭਾਈ ਬੰਦਾਂ ਨੂੰ ਫੋਨ ਕਰ ਦਿਓ ਕਿ within half an hour open the match, ਬਹੁਤ ਹੀ ਤਕੜਾ ਮੈਚ ਸ਼ੁਰੂ ਹੋਣ ਲੱਗਾ। ਹੁਣ ਜਿਹੜਾ ਅੰਡਰ ਇਕੱਈ ਦਾ ਮੈਚ ਹੋ ਰਿਹਾ ਹੋਣ ਲੱਗਾ ਆ, ਇਹ ਵੀ ਬਹੁਤ ਹੀ ਵਧੀਆ ਮੈਚ ਹੋਣਾ ਜੀ। ਅਸੀਂ ਬੇਨਤੀ ਕਰਦੇ ਹਾਂ ਰੈਫਰੀ ਸਾਹਿਬ ਨੂੰ, ਪਲੀਜ਼ ਬਹੁਤ ਜਲਦੀ ਮੈਚ ਸਟਾਰਟ ਕਰਾਇਆ ਜਾਵੇ ਤਾਂ ਕਿ ਮਗਰ ਓਪਨ ਦਾ ਮੈਚ, ਓਪਨ ਦੇ ਓਕੇਡੀ ਸਪੋਰਟਸ ਕਲੱਬ ਤੇ ਬਾਬਾ ਕਾਹਨ ਦਾਸ ਰਾਇਲ ਪੰਜਾਬੀ ਸਪੋਰਟਸ ਕਲੱਬ, ਦੋਵਾਂ ਟੀਮਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਆਪਣੀਆਂ ਟੀਮਾਂ ਤਿਆਰ ਕਰਕੇ ਹਾਫ ਟਾਈਮ ਦੇ ਵਿੱਚ ਗਰਾਊਂਡ ਦੇ ਨਜ਼ਦੀਕ ਜਾਣ ਪਲੀਜ਼।
ਸਾਡੇ ਜਿੰਨੇ ਵੀ ਸਪਾਂਸਰ ਇੱਥੇ ਪਹੁੰਚੇ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਇਹ ਜਿਹੜਾ ਬਾਈਵਾਂ ਅੰਟਾਰੀਓ ਕੱਪ ਆ, ਉਹ ਅੱਜ ਖੇਡਿਆ ਜਾ ਰਿਹਾ। ਸੋ ਬਹੁਤ ਬਹੁਤ ਧੰਨਵਾਦ ਸਾਡੇ ਸਮੁੱਚੇ ਹੀ ਸਪਾਂਸਰਾਂ ਦਾ, ਸਮੁੱਚੀ ਫੈਡਰੇਸ਼ਨ ਦਾ, ਜਿਨ੍ਹਾਂ ਨੇ ਸਾਡਾ ਬਹੁਤ ਸਾਥ ਦਿੱਤਾ ਹੈ। ਸੋ ਇਹ ਸਾਰੀਆਂ ਕਲੱਬਾਂ ਨੇ, ਸੋ ਅਸੀਂ ਸਾਰੀਆਂ ਕਲੱਬਾਂ ਦਾ, ਸਮੁੱਚੀ ਫੈਡਰੇਸ਼ਨ ਦਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਦੇ ਬਿਹਾਫ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਾਲ ਹੀ ਬੇਨਤੀ ਕਰਦੇ ਹਾਂ ਵੀ ਪਲੀਜ਼ ਜਿਹੜਾ ਟੀਮਾਂ ਨੂੰ ਤਿਆਰ ਕਰਨ ਦੇ ਵਿੱਚ ਹੋਰ ਸਾਡਾ ਸਹਿਯੋਗ ਦਿਓ, ਤਾਂ ਕਿ ਆਪਾਂ ਜਿਹੜਾ ਟਾਈਮ ਸਿਰ ਉਹ ਮੈਚ ਮੁਕਾ ਸਕੀਏ। ਇੱਕ ਜਿਹੜੇ ਮੈਂ ਦੂਜੇ ਵੀਰ ਜਿਨ੍ਹਾਂ ਦੇ ਕੋਈ ਟੀ-ਸ਼ਰਟ ਵਗੈਰਾ ਨਹੀਂ ਹੈਗੀ ਟੀਮ ਦੀ, ਉਹ ਪਲੀਜ਼ ਗਰਾਊਂਡ 'ਚ ਨਾ ਜਾਣ। ਗਰਾਊਂਡ ਦੇ ਵਿੱਚ ਜਿਹੜੇ ਫੈਡਰੇਸ਼ਨ ਦੇ ਉਹੀ ਵੀਰ ਜਾਣ ਜਿਨ੍ਹਾਂ ਦੇ ਟੀ-ਸ਼ਰਟਾਂ ਜਾਂ ਟੀ-ਸ਼ਰਟਾਂ ਉਹਨਾਂ ਦੇ ਕੋਲ ਹਨ।
ਸੋ ਪੁਆਇੰਟ ਉਧਰ ਸਾਡੇ ਨਿਰਭੈ ਸਿੰਘ ਜੀ ਸਮਰਾ ਸਾਹਿਬ ਲਿਖ ਰਹੇ ਨੇ ਸਟੇਜ ਦੇ ਦੂਜੇ ਬੰਨੇ। ਸੋ ਉਧਰ ਆਪਣੇ ਟੀਮਾਂ ਦੇ ਨੁਮਾਇੰਦੇ ਜਾ ਸਕਦੇ ਆ, ਪਰ ਗਰਾਊਂਡ ਦੇ ਵਿੱਚ ਕੋਈ ਵੀ ਤੀਜਾ ਬੰਦਾ ਜਿਹੜਾ ਡੈਡੀਕੇਟ ਨਹੀਂ ਹੈ ਗਰਾਊਂਡ ਦੇ ਲਈ, ਉਹ ਪਲੀਜ਼ ਨਾ ਜਾਣਾ ਗਰਾਊਂਡ ਦੇ ਵਿੱਚ, ਕਿਉਂਕਿ ਮੈਟਰੋ ਪੰਜਾਬੀ ਸਪੋਰਟਸ ਕਲੱਬ ਇਹ ਚੀਜ਼ਾਂ ਬਹੁਤ ਘੱਟ ਅਲਾਉ ਕਰਦੀ ਆ। ਸੋ ਜਿਹੜੇ ਜ਼ਿੰਮੇਵਾਰ ਬੰਦੇ ਨੇ ਉਹ ਸਟੇਜ ਦੇ ਵਿੱਚ ਹੋਣ। ਸੋ ਅਸੀਂ ਆਪਣੇ ਵੱਲੋਂ ਬਿਲਕੁਲ ਵੀ ਇਹ ਚੀਜ਼ ਕੋਈ ਵੀ ਅਲਾਉ ਨਹੀਂ ਕਰਦੇ। ਅਸੀਂ ਇਹ ਤਹਈਆ ਕੀਤਾ ਵੀ ਜਿੰਨੇ ਵੀ ਕੱਪ ਤੁਸੀਂ ਹੁੰਦੇ ਨੇ, ਉਹ ਬਹੁਤ ਵਧੀਆ ਸ਼ਾਨਦਾਰ ਤਰੀਕੇ ਨਾਲ ਹੋਣ। ਸੋ ਸਾਰੀ ਫੈਡਰੇਸ਼ਨ ਦਾ ਧੰਨਵਾਦ, ਜਿਹੜੇ ਨੌਜਵਾਨ ਵੀਰਾਂ ਨੇ ਲੰਗਰ ਲਾਇਆ ਉਹਨਾਂ ਦਾ ਧੰਨਵਾਦ। ਚਾਹ ਪਾਣੀ ਪੀਓ ਤੇ ਆਪਣੀ ਵਿੱਤ ਮੁਤਾਬਕ ਉਹਦੇ ਵਿੱਚ ਨਿਵੇਸ਼ ਕਰ ਦਿਓ ਤਾਂ ਕਿ ਉਹ ਸਹੀ ਕਾਜ ਦੇ ਵਿੱਚ ਤੁਹਾਡੇ ਪੈਸੇ ਜਿਹੜੇ ਲੱਗ ਸਕਣ।
Taxi United Toronto Sports Club open the please.
ਇਸ ਵੇਲੇ ਹਾਂ, ਤਾਂ ਕਿ ਪਿੱਛੇ ਬੈਠੇ ਕਿਸੇ ਨੂੰ ਟੂਰਨਾਮੈਂਟ ਦੇਖਣ ਦੇ ਵਿੱਚ ਕੋਈ ਔਕੜ ਨਾ ਪੈਦਾ ਹੋ ਸਕੇ। ਤੇ ਇਧਰ ਮੈਦਾਨ ਦੇ ਵਿੱਚ ਇਸ ਵੇਲੇ ਕਬੱਡੀ ਦੇ ਨਾਲ ਜੁੜਦੇ ਆ। ਪਾਕੀ ਰੇਡਰ ਨੇ ਚੜ੍ਹਾਈ ਕਰ ਦਿੱਤੀ ਹੈ। ਉਧਰ ਚਾਰੇ ਜਾਫੀ ਇਸ ਵੇਲੇ ਮੈਦਾਨ ਦੇ ਵਿੱਚ ਰੋਕਣ ਦੀ ਕੋਸ਼ਿਸ਼ ਕਰਨਗੇ। ਦੇਖਦੇ ਆ ਕੌਣ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਜਾਫੀ ਇਸ ਵੇਲੇ ਫੜਨ ਦੀ ਕੋਸ਼ਿਸ਼ ਦੇ ਵਿੱਚ ਆ। ਵਾਹ ਵਾਹ, ਕੈਂਚੀ ਲਾ ਦਿੱਤੀ ਹੈ। ਜਾਫੀ ਨੂੰ ਲੱਗਦਾ ਵੀ ਹੰਦੇ ਦੂਰ ਕਰੇਗਾ। ਇਸ ਵੇਲੇ ਹੰਦੇ ਦੂਰ ਕਰਨ ਵਾਲੀ ਗੱਲ ਹੋਈ ਗਈ ਆ। ਸ਼ਾਬਾਸ਼ ਦੇ ਦਿੱਤੀ ਰੇਡਰ ਨੇ। ਇਧਰ ਸੁਖਰਾਜ ਇਸ ਵੇਲੇ ਆਪਾਂ ਦੇਖਦੇ ਹਾਂ ਮੈਦਾਨ ਦੇ ਵਿੱਚ ਸੁਖਰਾਜ ਨੇ ਪਾਤੀ ਹੈ ਕਬੱਡੀ। ਥਾਪੀ ਮਾਰਨ ਦਾ ਸਟਾਈਲ ਵੱਖਰਾ। ਥੋੜੇ ਥੋੜੇ ਕਬੱਡੀ ਦੇ ਵਿੱਚ ਐਕਸ਼ਨ ਪੈਦਾ ਕੀਤੇ ਜਾਣ ਤੇ ਬਹੁਤ ਵਧੀਆ। ਤੇ ਇਧਰ ਸੁਖਰਾਜ ਜੈਕ ਭੰਗੂ, ਅੰਮ੍ਰਿਤ ਸਮਰਾ ਨੇ ਰੋਕਣ ਦੀ ਕੋਸ਼ਿਸ਼ ਕੀਤੀ ਸੀ। ਕੁਲਜਿੰਦਰ ਸਮਰਾ ਦਾ ਬ੍ਰਦਰ ਆ ਇਹ, ਤੇ ਦੋਵੇਂ ਭਰਾ ਜਾਫੀ ਦੇ ਤੌਰ ਤੇ ਖੇਡਦੇ ਨੇ, ਕੁਲਜਿੰਦਰ ਤੇ ਅੰਮ੍ਰਿਤ। ਤੇ ਇਧਰ ਇਸ ਵੇਲੇ ਭਰੇ ਜੁੱਸੇ ਵਾਲੇ ਗੱਭਰੂ ਨੇ ਪਾਈ ਹੈ ਕਬੱਡੀ। ਇਸ ਵੇਲੇ ਸਿੰਘ ਸਰਦਾਰ ਗੱਭਰੂ ਦੇ ਨਾਲ ਹੋ ਗਿਆ ਇਹ ਮੁਕਾਬਲਾ। ਬਾਵੇ ਬਾ ਮੈਦਾਨ ਦੇ ਵਿੱਚ ਇੱਕ ਦੂਸਰੇ ਨੂੰ ਫੜਨ ਦੀ ਕੋਸ਼ਿਸ਼, ਜਾਣ ਦੀ ਕੋਸ਼ਿਸ਼ ਦੇ ਵਿੱਚ। ਇਧਰ Kaboom, let's see Kaboom on the raid. Who going to stop him? Who going to trap him? Or he going to run away? Let's see Kaboom. We will we like to see your actions. Kaboom on the raid. ਇਸ ਵੇਲੇ ਫੜਨ ਦੀ ਕੁਲਜਿੰਦਰ ਸਮਰਾ ਨੇ ਕੋਸ਼ਿਸ਼ ਕੀਤੀ, ਲੇਕਿਨ ਬਹੁਤ ਵਧੀਆ ਪੁਆਇੰਟ ਲੈ ਕੇ ਕਬੂਮ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਇਧਰ ਸਿੱਖੀ ਸਰੂਪ ਦੇ ਵਿੱਚ ਬਹੁਤ ਵਧੀਆ ਰੇਡਾਂ ਪਾਉਂਦਾ ਹੋਇਆ ਇਸ ਗੱਭਰੂ ਇਸ ਵੇਲੇ ਵਾਧਾ ਹੋਇਆ ਜਾਫੀਆਂ ਦੇ ਵੱਲ। ਮੈਦਾਨ ਦੇ ਵਿੱਚ ਦੇਖਦੇ ਹਾਂ ਕੌਣ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਚਾਰੇ ਜਾਫੀ ਪੂਰੀ ਤਿਆਰੀ ਦੇ ਵਿੱਚ ਆ। ਇਸ ਵੇਲੇ ਪੂਰੀ ਤਿਆਰੀ ਦੇ ਵਿੱਚ ਜਾਫੀਆਂ ਦੇ ਵਿੱਚੋਂ ਕੌਣ ਅੱਗੇ ਵੱਧ ਕੇ ਬਾਵੇ ਵਾ ਪਿੱਛੋਂ ਹੱਥ ਮਾਰ ਕੇ ਰੋਕਣ ਦੀ ਕੋਸ਼ਿਸ਼, ਟੱਚ ਕਰਨ ਦੀ ਕੋਸ਼ਿਸ਼, ਤੇ ਉਧਰੋਂ ਆਪਣੀ ਚੁਸਤੀ ਚਲਾਕੀ ਦੇ ਨਾਲ ਵਾਧਾ ਹੋਇਆ ਸਿੰਘ ਸਰਦਾਰ ਗੱਭਰੂ ਲੈ ਕੇ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦਾ ਹੋਇਆ। ਤੇ ਸੁਖਰਾਜ ਕਹਿੰਦੇ ਇਸ ਵੇਲੇ ਪਾਉਂਦਾ ਹੋਇਆ ਰੇਡ। ਉਧਰੋਂ ਫਾਦਰ ਡੇ ਮਨਾਉਂਦੇ ਹੋਏ ਸਾਰੇ ਫਾਦਰਸ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਮੁਬਾਰਕ ਭਰੇ ਦਿਨ ਦੇ ਉੱਤੇ। ਇਧਰ ਸੁਖਰਾਜ ਨੇ ਪਾ ਦਿੱਤੀ ਹੈ ਕਬੱਡੀ ਤੇ ਬਹੁਤ ਵਧੀਆ ਅੰਮ੍ਰਿਤ ਸਹੋਤਾ ਦੇ ਨਾਲ ਰੁੜਕੀ ਦਾ ਗੱਭਰੂ ਇਸ ਵੇਲੇ ਜਿੱਥੇ ਦਾ ਗੋਗੋ ਸੋਹਣ ਜੀਤੀ ਗੋਂਦਲ ਬਹੁਤ ਵਧੀਆ ਜਾਫੀ ਦੇ ਤੌਰ ਤੇ ਖੇਡਦੇ ਇਸ ਪਿੰਡ ਦਾ ਨਾਮ ਚਮਕਾ ਚੁੱਕੇ ਨੇ। ਇੱਥੇ ਅੰਮ੍ਰਿਤ ਸਹੋਤਾ ਇਸ ਵੇਲੇ ਬਹੁਤ ਵਧੀਆ ਜਾਫੀ ਦੇ ਤੌਰ ਤੇ ਕੋਸ਼ਿਸ਼ਾਂ ਕਰ ਰਿਹਾ ਹੈ। ਇਧਰ ਜੁੜਦੇ ਆ ਮੈਦਾਨ ਦੇ ਵਿੱਚ। ਇਸ ਵੇਲੇ ਰੇਡਰ ਦੇ ਵੱਲੋਂ ਪਾਈ ਗਈ ਕਬੱਡੀ ਦੇ ਵਿੱਚ ਬਾਵੇ ਵੱਧ ਕੇ ਥੋੜਾ ਹੱਥ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਇਹਦੇ ਕੋਸ਼ਿਸ਼ ਕਾਮਯਾਬ ਵੀ ਹੋਈ ਆ। ਬਹੁਤ ਵਧੀਆ ਇਸ ਵੇਲੇ ਫੜਨ ਦੀ ਕੋਸ਼ਿਸ਼ ਦੇ ਵਿੱਚ ਬਹੁਤ ਵਧੀਆ ਜਾਫੀ ਨੇ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਦਾ। ਇਸ ਵੇਲੇ ਕਬੂਮ ਗਰਾਊਂਡ ਦੇ ਵਿੱਚ ਬਹੁਤ ਵਧੀਆ ਲੈ ਕੇ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਚੁੱਕਾ ਹੈ। ਇਧਰ ਬਹੁਤ ਵਧੀਆ ਕਬੱਡੀ ਪਾ ਕੇ ਬਹੁਤ ਵਧੀਆ ਰੇਡਰ ਨੇ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜਿਆ। ਤੇ ਉਧਰ ਬੈਲੀ ਵੀਰ ਇਸ ਵੇਲੇ ਅੱਜ ਅੱਜ ਵੀ ਬਚਪਨ ਚੇਤੇ ਕਰਕੇ ਵਕਤ ਜਿਹਾ ਰੁਕ ਜਾਂਦਾ ਏ, ਬਾਪੂ ਤੇਰੀ ਕੀਤੀ ਮਿਹਨਤ ਅੱਗੇ ਸਿਰ ਮੇਰਾ ਝੁਕ ਜਾਂਦਾ ਏ। ਵਕਤ ਬਦਲਿਆ, ਦੁਨੀਆ ਬਦਲੀ, ਹਰ ਇੱਕ ਰਿਸ਼ਤਾ ਤਾਰ ਤਾਰ ਏ, ਬਾਪੂ ਤੇਰਾ ਪੁੱਤਰ ਅੱਜ ਵੀ ਤੇਰੀਆਂ ਝਿੜਕਾਂ ਦਾ ਕਰਜ਼ਦਾਰ ਏ, ਬਾਪੂ ਤੇਰਾ ਪੁੱਤਰ ਅੱਜ ਵੀ ਤੇਰੀਆਂ ਝਿੜਕਾਂ ਦਾ ਕਰਜ਼ਦਾਰ। ਇਧਰ ਇਸ ਵੇਲੇ ਮੈਦਾਨ ਦੇ ਵਿੱਚ ਜੁੜਦੇ ਆ ਸਿੰਘ ਸਰਦਾਰ ਗੱਭਰੂ ਪਾਉਂਦਾ ਹੋਇਆ ਰੇ। ਦੇਖਦੇ ਆ ਕੌਣ ਮੂਹਰੇ ਹੋ ਕੇ ਰੋਕਣ ਦੀ ਕੋਸ਼ਿਸ਼ ਕਰੇਗਾ। ਚਾਰੇ ਜਾਫੀ ਪੂਰੀ ਤਿਆਰੀ ਦੇ ਵਿੱਚ ਨੇ। ਇਧਰ ਮਲਕੀਤ ਦਿਓਲ ਜੀ ਤੱਕੋ ਮੈਦਾਨ ਦੇ ਵਿੱਚ ਇਸ ਵੇਲੇ ਕੌਣ ਗੱਭਰੂ ਆਪਣੀ ਟੀਮ ਦੇ ਖਾਤੇ ਕਾਮਯਾਬੀ ਹਾਸਲ ਕਰੇਗਾ। ਵਾਹ ਵਾਹ, ਪਹਿਲੀ ਵੀਰ ਨੇ ਸਿੰਘ ਸਰਦਾਰ ਗੱਭਰੂ ਦੇ ਖਾਤੇ ਇੱਕ ਨੰਬਰ ਇਸ਼ਾਰਾ ਕਰ ਦਿੱਤਾ ਹੈ ਤੇ ਮੈਦਾਨ ਦੇ ਵਿੱਚ ਇਸ ਵੇਲੇ ਸੁਖਰਾਜ ਦੀ ਰੇਡ ਦੇ ਨਾਲ ਜੁੜਦੇ ਆ, ਸੁਖਰਾਜ ਦੀ ਰੇਡ ਦੇ ਨਾਲ ਜੁੜਦੇ ਆ।
ਓਪਨ ਦਾ ਮੈਚ, ਪਹਿਲਾ ਓਪਨ ਦਾ ਮੈਚ ਹੋਣ ਲੱਗਾ ਜੀ। ਇਸ ਮੈਚ ਤੋਂ ਮਗਰੋਂ ਮੈਂ ਦੋਵਾਂ ਟੀਮਾਂ ਨੂੰ ਬੇਨਤੀ ਕਰਦਾ ਵੀਰ, ਮੈਂ ਘੱਟੋ ਘੱਟ ਵੀਹ ਤੋਂ ਪੱਚੀ ਵਾਰੀ ਅਨਾਉਂਸ ਕਰ ਚੁੱਕਾ ਕਿ ਟੀਮਾਂ ਹਾਫ ਟਾਈਮ ਤੇ ਵਿੱਚ ਨਜ਼ਦੀਕ ਹੋਣੀਆਂ ਚਾਹੀਦੀਆਂ। ਬਹੁਤ ਹੀ ਜਲਦੀ ਇਹ ਮੈਚ ਫਿਨਿਸ਼ ਹੋਣ ਵਾਲਾ ਆ ਤੇ ਦੂਸਰਾ ਮੈਚ ਰਾਈਟ ਵੇ ਸਟਾਰਟ ਕੀਤਾ ਜਾਵੇ। ਦੋਵਾਂ ਟੀਮਾਂ ਨੂੰ ਬੇਨਤੀ ਆ ਕਿ ਤਿਆਰ ਹੋ ਕੇ ਜਲਦੀ ਤੋਂ ਜਲਦੀ ਗਰਾਊਂਡ ਦੇ ਨਜ਼ਦੀਕ ਪਹੁੰਚੋ। ਬਾਬਾ ਕਾਹਨ ਦਾਸ ਰਾਇਲ ਪੰਜਾਬੀ ਤੇ ਓਕੇਡੀ ਕਬੱਡੀ ਕਲੱਬ।
ਜਿਹੜੀਆਂ ਟੀਮਾਂ ਦੇ ਨਾਮ ਅਨਾਉਂਸ ਕੀਤੇ ਗਏ ਨੇ, ਉਹਨਾਂ ਨੂੰ ਗਰਾਊਂਡ ਦੇ ਵਿੱਚ ਜਲਦੀ ਹੀ ਜਲਦੀ ਆ ਜਾਣਾ ਚਾਹੀਦਾ। ਆਪਾਂ ਇੰਡੀਅਨ ਲੀਡਰਾਂ ਦੇ ਹਿਸਾਬ ਦੇ ਨਾਲ ਨਹੀਂ ਚੱਲਣਾ ਜਿਹੜੇ ਦੋ ਮਿੰਟਾਂ ਵਿੱਚ ਇੱਕ ਇੱਕ ਗੱਲ ਕਰਦੇ ਨੇ। ਆਪਾਂ ਕੈਨੇਡੀਅਨ ਟਾਈਮ ਦੇ ਹਿਸਾਬ ਨਾਲ ਚੱਲਣਾ ਆ। ਟਾਈਮ ਬੜਾ ਕੀਮਤੀ ਆ ਤੇ ਤੁਸੀਂ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਤਿਆਰ ਹੋ ਕੇ ਆ ਜਾਓ ਤਾਂ ਕਿ ਗਰਾਊਂਡ ਦੇ ਵਿੱਚ ਗਰਾਊਂਡ ਖਾਲੀ ਨਾ ਹੋਵੇ, ਖਿਡਾਰੀਆਂ ਦੇ ਨਾਲ ਹਮੇਸ਼ਾ ਭਰੀ ਰਹੇ। ਤੇ ਜਲਦੀ ਤੋਂ ਜਲਦੀ ਸਾਰੇ ਦੋਵਾਂ ਟੀਮਾਂ ਨੂੰ ਬੇਨਤੀ ਤਿਆਰ ਬਰ ਤਿਆਰ ਹੋ ਕੇ ਆ ਜਾਣ। ਇਧਰ ਤੱਕਦੇ ਆ ਸਿੰਘ ਸਰਦਾਰ ਗੱਭਰੂ ਨੇ, ਇਧਰ ਜਾਫੀ ਨੇ ਵੀ ਪੱਟ ਕੇ ਮਾਰ ਦਿੱਤੀ ਹੈ ਥਾਪੀ। ਦੇਖਦੇ ਆ ਕਿਹੜਾ ਜਾਫੀ ਅੱਗੇ ਵਧਦਾ ਤੇ ਬਾਵੇਂ ਹੱਥ ਲਾ ਕੇ ਵੱਧ ਕੇ ਕੋਸ਼ਿਸ਼ ਕੱਢਣ ਦੀ ਕੋਸ਼ਿਸ਼। ਇਧਰ ਲਾਈਨ ਦੇ ਉੱਤੇ ਮੁਕਾਬਲਾ, ਪੁਆਇੰਟ ਇਸ ਵੇਲੇ ਲੱਗਦਾ ਜਾਫੀ ਦੇ ਖਾਤੇ ਨਾਲ ਜੁੜ ਜਾਵੇਗਾ ਤੇ ਬਹੁਤ ਖੰਡੇ ਦੋ ਨਾਲ ਕਰਨ ਵਾਲੀ ਗੱਲ ਕਰ ਦਿੱਤੀ ਹੈ ਗੱਭਰੂ ਨੇ। ਸੁਖਰਾਜ ਇਸ ਵੇਲੇ ਪਾਉਂਦਾ ਹੋਇਆ ਰੇਡ।
ਇਧਰ ਸੁਖਰਾਜ ਦਾ ਮੁਕਾਬਲਾ ਵੀ ਦੋਸਤੋ ਹੋ ਗਿਆ ਹੈ ਇਸ ਵੇਲੇ। ਜੈਕ ਭੰਗੂ ਦੇਖਦੇ ਹਾਂ ਗੱਭਰੂ ਸਮਰਾ ਪਰਿਵਾਰ ਦਾ ਅੰਮ੍ਰਿਤ ਸਮਰਾ ਇਸ ਵੇਲੇ ਫੜਨ ਦੀ ਕੋਸ਼ਿਸ਼ ਕਰਦਾ ਸੀ, ਲੇਕਿਨ ਸੁਖਰਾਜ ਨੇ ਬਹੁਤ ਵਧੀਆ ਪੁਆਇੰਟ ਆਪਣੀ ਟੀਮ ਦੇ ਖਾਤੇ ਜੋੜ ਦਿੱਤਾ ਹੈ। ਇਧਰ ਦੇਖਦੇ ਹਾਂ ਇਸ ਵੇਲੇ ਰੇਡਰ ਗਰਾਊਂਡ ਦੇ ਵਿੱਚ ਆਪਣੀ ਟੀਮ ਦੀ ਤਰਫੋਂ ਪਾਉਂਦਾ ਹੋਇਆ ਕਰਦਾ ਹੋਇਆ ਰੇਡ। ਉਧਰ ਚਾਰੇ ਜਾਫੀ ਕਹਿੰਦੇ ਕਾਮਯਾਬੀ ਨਾਲ ਤਿਆਰ ਬਰ ਤਿਆਰ ਨੇ। ਇਧਰ ਰੇਡਰ ਦੇਖਦੇ ਆ ਕਿਸ ਨੂੰ ਹੱਥ ਲਾਉਂਦਾ ਏ। ਵਾਟ ਲੰਬੀ ਹੋਵੇ, ਸੜਕ ਨਿਕੰਮੀ ਹੋਵੇ, ਬੰਨਿਆਂ ਤੇ ਕਾਹੀ ਜੰਮੀ ਹੋਵੇ, ਜੁੱਤੀ ਟੁੱਟਦੀ ਟੁੱਟਦੀ ਟੁੱਟ ਜਾਂਦੀ, ਜਦ ਘਰ ਵਿੱਚ ਧੀ ਪਿਆ ਹੋਵੇ, ਪੁੱਤ ਕਹਿਣੇ ਤੋਂ ਬਾਹਰ ਹੋਵੇ, ਸਿਰ ਕਰਜ਼ੇ ਦਾ ਭਾਰ ਹੋਵੇ, ਜਿੰਦ ਮੁੱਕਦੀ ਮੁੱਕਦੀ ਮੁੱਕ ਜਾਂਦੀ, ਉਹ ਜਦ ਹੋਵੇ ਵੱਧ ਨੰਗੇਜ ਹੋਵੇ, ਇੱਕ ਪੈਸੇ ਦਾ ਹੀ ਹੇਜ ਹੋਵੇ, ਨਾ ਸੰਗ ਸ਼ਰਮ ਪਰਹੇਜ ਹੋਵੇ, ਇੱਜ਼ਤ ਲੁੱਟਦੀ ਲੁੱਟਦੀ ਲੁੱਟ ਜਾਂਦੀ। ਰਾਜੇ ਖੇਲਾ ਜੋ ਕੁਝ ਲਿਖਦਾ ਏ ਇਸ ਦੁਨੀਆ ਤੋਂ ਹੀ ਸਿੱਖਦਾ ਏ, ਜਦ ਕਲਮ ਕਾਗਜ਼ ਤੇ ਖਿੱਚਦਾ ਏ, ਗੱਲ ਢੁੱਕਦੀ ਢੁੱਕਦੀ ਢੁੱਕ ਜਾਂਦੀ, ਗੱਲ ਢੁੱਕਦੀ ਢੁੱਕਦੀ ਢੁੱਕ ਜਾਂਦੀ। ਬਲਜਿੰਦਰ ਸਮਰੇ ਦੇ ਨਾਲ ਕੰਮ ਦਾ ਮੁਕਾਬਲਾ।
ਆ ਮੈਂ ਬੇਨਤੀ ਕਰਦਾ ਸਾਡੇ ਭਿੰਦਰ ਵੀਰ ਨੂੰ ਕਿ ਜਿੱਥੇ ਟੈਂਟ ਵਿੱਚ ਪਲੇਅਰ ਤਿਆਰ ਹੁੰਦੇ ਆ, ਉਹਨਾਂ ਦੇ ਲਾਗੇ ਪਹੁੰਚੇ ਤੇ ਜਾ ਕੇ ਦੇਖੇ ਵੀ ਉਹ ਕਿੰਨਾ ਕਿਉਂ ਟਾਈਮ ਲੱਗ ਰਿਹਾ ਇਹਨਾਂ ਚਿਰ। ਭਿੰਦਰ, ਮਾੜਾ ਜਿਹਾ ਲਾਗੇ ਹੋਵੋ।
ਜਿੰਦਰ ਸੇਖੋ ਜੀ, ਜਿੱਥੇ ਖਿਡਾਰੀ ਤਿਆਰ ਹੁੰਦੇ ਨੇ ਉੱਥੇ ਪਹੁੰਚੋ।
ਆ ਜਿੰਦਰ, ਸਾਡੇ ਸਿੰਘ ਸਾਹਿਬ, ਇਹ ਵੀ ਇਹਨਾਂ ਦੀ ਬੇਨਤੀ ਆ, ਪਲੀਜ਼ ਲਾਗੇ ਜਾਓ, ਮਾੜਾ ਜਿਹਾ ਪੁੱਛੋ ਵੀ ਟੀਮਾਂ ਕਿਉਂ ਲੇਟ ਹੋ ਰਹੀਆਂ।
ਇਧਰ ਚੱਲਦੇ ਮੈਦਾਨ ਦੇ ਵਿੱਚ ਇਸ ਵੇਲੇ ਤੱਕਦੇ ਆ ਸੂਰਜ ਦੀ ਧੁੱਪ ਇਸ ਵੇਲੇ ਲਸ਼ਕੋਰਾ ਮਾਰਦੀ ਏ। ਅੱਜ ਰੰਗ ਦਿਨ ਚੜਿਆ ਤੇਰੇ ਰੰਗ ਵਰਗਾ। ਤੇ ਇਧਰ ਪਤਲਾ ਪਲੰਗ ਗੱਭਰੂ, ਦੋਨੇ ਇੱਕੋ ਜਿਹੇ ਗੱਭਰੂ ਹੈ।
ਸਾਡੇ ਦਰਮਿਆਨ ਹਾਂਸ ਟਰੱਕ ਲਾਈਨ ਤੋਂ ਸਾਡੇ ਵੀਰ ਕਾਲਾ ਹਾਂਸ ਜੀ ਪਹੁੰਚੇ ਨੇ, ਜਿਹੜਾ ਕਿ ਸਾਡੇ ਸਪਾਂਸਰ ਵੀ ਨੇ, ਸਾਡੀ ਟੀਮ ਦੇ ਕੋਚ ਵੀ ਨੇ।
ਉਧਰ ਕੁਲਜਿੰਦਰ ਲੱਗਦਾ,
ਸੋ ਬਹੁਤ ਬਹੁਤ ਜੀ ਆਇਆਂ ਇੱਥੇ ਪਹੁੰਚਣ ਤੇ। ਸੋ ਸਾਰਾ ਪ੍ਰਬੰਧ ਵੀ ਕਰਨਾ ਹੁੰਦਾ ਤੇ ਫਿਰ ਵੀ ਟਾਈਮ ਸਿਰ ਪਹੁੰਚ ਗਏ ਇਹ। ਹਾਂਸ ਟਰੱਕ ਲਾਈਨ ਤੋਂ ਕਾਲਾ ਹਾਂਸ ਜੀ, ਜੀ ਆਇਆਂ, ਬਹੁਤ ਬਹੁਤ ਧੰਨਵਾਦ।
ਇਧਰ ਅਮਰਤ ਸਮਰਾ ਨੇ ਬਹੁਤ ਹੀ ਵਧੀਆ ਜੱਫਾ ਲਾਇਆ। ਗੁੱਟ ਦਾ ਬੜਾ ਪੱਕਾ ਲੱਗਦਾ ਲੱਗਦਾ ਕੁਲਜਿੰਦਰ ਸਮਰੇ ਦਾ, ਤੇ ਕੱਦ ਦਾ ਜ਼ਰੂਰ ਫਰਕ ਆ, ਕੱਦ ਦਾ ਜ਼ਰੂਰ ਫਰਕ ਆ, ਪਰ ਮੜੰਗਾ ਇੱਕੋ ਜਿਹਾ ਹੈ। ਤੇ ਇਧਰ ਕਰਦੇ ਆ ਉਡਾਰੀ ਭਰੀ ਹੋਈ ਰੇਡਰ ਦੀ, ਉਹਦੇ ਨਾਲ ਜੁੜੀਏ ਮੈਦਾਨ ਦੇ ਵਿੱਚ ਇਸ ਵੇਲੇ ਹਲਕਾ ਜਿਹਾ ਟੱਚ ਲਾ ਕੇ ਵਾਪਸ ਮੁੜਦਾ ਹੋਇਆ ਬਹੁਤ ਵਧੀਆ ਪੁਆਇੰਟ ਗੱਭਰੂ ਨੇ ਹਾਸਲ ਕੀਤਾ ਹੈ ਇਸ ਗੱਭਰੂ ਨੇ। ਫਿਰ ਇਧਰ ਓਪਨ ਟੀਮ ਦੀਆਂ ਓਪਨ ਦੀਆਂ ਟੀਮਾਂ ਆ ਚੁੱਕੀਆਂ ਨੇ ਮੈਦਾਨ ਦੇ ਵਿੱਚ। ਇਧਰ ਅੰਡਰ ਇੱਕੀ ਦੇ ਗੱਭਰੂ ਵੀ ਕਿਸੇ ਨਾਲੋਂ ਘੱਟ ਨਹੀਂ। ਤੇ ਦੇਖਦੇ ਆ ਮੈਦਾਨ ਦੇ ਵਿੱਚ ਬਾਬਾ ਸਿੰਘ ਸਰਦਾਰ ਗੱਭਰੂ ਨੇ ਬਾਹ ਰੋਕਣ ਦੀ ਕੋਸ਼ਿਸ਼ ਕੀਤੀ ਹੋਈ ਆ, ਤੇ ਇਸ ਵੇਲੇ ਰੋਕਣ ਦੀ ਕੋਸ਼ਿਸ਼ ਦੇ ਵਿੱਚ ਸਿੰਘ ਸਰਦਾਰ ਗੱਭਰੂ ਆਵੇ ਬਾਤ ਬੰਦਿਆਂ ਦੇ ਕੋਲ ਚੱਲਦੇ ਮੁਕਾਬਲੇ ਦੇ ਵਿੱਚ ਬੰਦ ਕਵਾਲੀਆਂ ਪੈਂਦੀਆਂ ਹੋਈਆਂ। ਇਸ ਵਾਮ ਇਸ ਵੇਲੇ ਢਾਹ ਕੇ ਉੱਪਰ ਬੈਠਣ ਦੀ ਕੋਸ਼ਿਸ਼ ਗੱਲ ਬਣ ਗਈ ਸੀ।
ਇੱਕ ਟੀਮ ਓਪਨ ਦੇ ਅੰਦਰ ਪਹੁੰਚ ਚੁੱਕੀ ਗਰਾਊਂਡ ਤੇ, ਮੈਂ ਦੂਸਰੀ ਟੀਮ ਨੂੰ ਬੇਨਤੀ ਕਰਦਾ ਪਲੀਜ਼ ਉਹ ਵੀ ਜਲਦੀ ਆਣ ਕਿ ਮੈਚ ਮੁੱਕਣ ਦੇ ਵਿੱਚ ਥੋੜਾ ਟਾਈਮ ਹੈ ਬਾਕੀ। ਪਲੀਜ਼ ਦੋਨੇ ਟੀਮਾਂ ਜਲਦੀ ਤੋਂ ਜਲਦੀ ਗਰਾਊਂਡ ਵਿੱਚ ਪਹੁੰਚਣ ਪਲੀਜ਼। ਸਾਡੇ ਜਿੰਨੇ ਵੀ ਸਪਾਂਸਰ ਵੀਰ ਇੱਥੇ ਪਹੁੰਚੇ ਨੇ, ਅਸੀਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਟਾਈਮ ਸਿਰ ਪਹੁੰਚਣ ਦਾ ਇੱਥੇ। ਸੋ ਸਾਡੀ ਸਮੁੱਚੀ ਟੀਮ ਮੈਟਰੋ ਪੰਜਾਬੀ ਹਨਾ ਜੀ, ਦੂਜੀ ਟੀਮ ਨੂੰ ਵੀ ਬੇਨਤੀ ਹੈ ਕਿ ਮੈਚ ਜਿਹੜਾ ਖਤਮ ਹੋ ਚੁੱਕਾ ਹੈ, ਪਲੀਜ਼ ਜਲਦੀ ਤੁਸੀਂ ਟੀਮ।
ਤੇ ਮੈਂਬਰ ਜ਼ਰੂਰ ਸਾਡੇ ਕੋਲ ਵੀ ਭੇਜੋ ਇੱਥੇ, ਕਿਉਂਕਿ ਖਿਡਾਰੀ ਨਵੇਂ ਨੇ। ਇਹ ਸਾਡਾ।
ਫੈਡਰੇਸ਼ਨ ਨੂੰ ਪਲੀਜ਼ ਬੇਨਤੀ ਆ ਕਿ ਮੈਚ ਜਲਦੀ ਸਟਾਰਟ ਕਰਾਓ ਜੀ।
ਕਰਦੇ ਜਿਨ੍ਹਾਂ ਨੇ ਚਾਲੀ ਸਾਲ ਦਾ ਰਾਜ ਮਹਾਬਲੀ ਰਣਜੀਤ ਸਿੰਘ ਨੇ ਦੁਨੀਆ ਦੇ ਵਿੱਚ ਕੀਤਾ। ਅੱਜ ਵੀ ਵੱਡੇ ਵੱਡੇ ਰਾਜੇ ਆਪਣੀ ਰਾਜਗੱਦੀ ਤੇ ਬੈਠਣ ਤੋਂ ਪਹਿਲਾਂ ਉਸ ਮਹਾਬਲੀ ਯੋਧੇ ਦੇ ਰਾਜ ਨੂੰ ਪੜ੍ਹਨ ਦੀ ਕੋਸ਼ਿਸ਼ ਕਰਦੇ ਆ ਵੀ ਕਿਹੋ ਜਿਹਾ ਰਾਜਾ ਸੀ, ਕਿਹੋ ਜਿਹੀ ਉਹਦੀ ਸੋਚ ਸੀ, ਕਿਵੇਂ ਉਹਨੇ ਰਾਜ ਕੀਤਾ ਕਿ ਚਾਲੀਆਂ ਸਾਲਾਂ ਦੇ ਵਿੱਚ ਕਿਸੇ ਨੂੰ ਵੀ ਸਜ਼ਾਏ ਮੌਤ ਨਹੀਂ ਦਿੱਤੀ ਗਈ ਤੇ ਕਿਹੋ ਜਿਹਾ ਰਾਜ ਹੋਊਗਾ। ਉਸ ਮਹਾਬਲੀ ਨੇ ਸਾਰੀ ਦੁਨੀਆ ਦੇ ਨਾਲ ਇਨਸਾਫ ਕੀਤਾ ਹੈ। ਜਦੋਂ ਕੋਈ ਕੌਮ ਕਰਕੇ ਕਮਾਈਆਂ ਬੁਲੰਦੀਆਂ ਛੋਹ ਲੈਂਦੀ, ਉਹਦੀ ਸਿਫਤ ਕਰਦਾ ਜ਼ਮਾਨਾ ਕੁੱਲ ਹੁੰਦਾ, ਦੇ ਕੇ ਕੁਰਬਾਨੀਆਂ ਕੌਮ ਦੀ ਨਿਉ ਰੱਖੀ ਜਾਂਦੀ, ਬਿਨਾਂ ਸ਼ਹੀਦੀਆਂ ਦੇ ਝੰਡਾ ਨਹੀਂ ਝੁੱਲ ਹੁੰਦਾ। ਬੰਦਾ ਨਿਤ ਨੇਮੀ ਸਵੇਰੇ ਉੱਠ ਕੇ ਬਾਣੀ ਪੜ੍ਹਦਾ, ਸ਼ਰਾਬੀ ਲੈ ਕੇ ਪਿਆ ਜੁੱਲ ਹੁੰਦਾ। ਦਾਨੀ ਬੰਦਿਆਂ ਦੀ ਜੱਗ ਵਿੱਚ ਜੈ ਜੈਕਾਰ ਹੁੰਦੀ, ਸੋਮਾ ਦਾ ਆਖਰੋਂ ਦੀਵਾ ਗੁੱਲ ਹੁੰਦਾ। ਤੇ ਕਹੇ ਸੁਖਚੈਨ ਬਰਾੜ ਜਿਹੜਾ ਸਾਰੇ ਲੋਕਾਂ ਨੂੰ ਇੱਕੋ ਜਿਹੀ ਮਹਿਕ ਵੰਡੇ, ਉਹ ਤਾਂ ਕੋਈ ਵਿਰਲਾ ਰਾਜੇ ਰਣਜੀਤ ਸਿੰਘ ਵਰਗਾ ਫੁੱਲ ਹੁੰਦਾ।
ਬਾਈ ਉਹ ਚੱਲਿਆ ਹੀ ਨਹੀਂ ਤੇਰਾ ਮਾਈਕ।
ਲਓ ਵੀ ਇਧਰਲੇ ਪਾਸੇ ਨੌਜਵਾਨ ਨੇ ਲਾਇਆ ਹੱਥ ਵੱਧ ਕੇ, ਇੱਕ ਪਾਸੇ ਕਹਿੰਦੇ ਵੀ ਗੋਰਾ ਨਿਸ਼ੋਰ ਰੰਗ, ਦੂਸਰੇ ਪਾਸੇ ਸਿੱਖੀ ਸਰੂਪ ਦੇ ਵਿੱਚ ਪੂਰਾ ਲੱਗਿਆ ਹੋਇਆ ਸਾਨਾਂ ਵਾਲੇ ਭੇੜ ਜੋਰ ਬੇਸ਼ਰਮ ਤੇ ਮੈਚ ਪੂਰਾ ਗਰਮ। ਅੱਜ ਮਾਂ ਖੇਡ ਕਬੱਡੀ ਵਾਸਤੇ ਬਹੁਤ ਵੱਡਾ ਇਤਿਹਾਸਕ ਦਿਨ ਹੈ। ਬਾਈਵਾਂ tournament metro Punjabi sports club ਵੱਲੋਂ ਕਰਵਾਇਆ ਜਾ ਰਿਹਾ ਹੈ। ਉੱਨੀ ਸੌ ਇਕਾਨਵੇਂ ਤੋਂ ਲੈ ਕੇ ਅਸਮਾਨ ਦੇ ਵਿੱਚ ਟਿਕੀ ਹੋਈ ਇਹ ਕਲੱਬ ਅੱਜ ਬਹੁਤ ਵੱਡੀ ਵਧਾਈ ਦੀ ਪਾਤਰ ਹੈ। ਪਹਿਲਾ ਟੂਰਨਾਮੈਂਟ ਹੈ। ਮੈਂ ਬੇਨਤੀ ਕਰੂੰਗਾ, ਤੁਹਾਡੇ ਸਾਰਿਆਂ ਕੋਲੇ ਫੋਨ ਹੈ। ਲਓ ਵੀ ਇਧਰਲੇ ਪਾਸੇ ਖੁਸ਼ੀ ਨੇ ਜੱਫਾ ਲਾ ਕੇ ਇੱਕ ਪੁਆਇੰਟ ਦਾ ਵਾਧਾ ਕੀਤਾ। ਇੱਕ ਪਾਸੇ ਬਾਬਾ ਕਾਹਨਦਾਸ ਸਪੋਰਟਸ ਕਲੱਬ ਰਾਇਲ ਪੰਜਾਬੀ, ਦੂਸਰੇ ਪਾਸੇ ਲੈ ਵੀ ਪਾਲੀ ਇੱਕ ਵੱਖਰੀ ਗੱਲ ਬਣਾ ਦੇ। ਮੋਢੇ ਦੇ ਉੱਤੇ ਬਘਿਆੜ ਛਾਪਿਆ ਹੋਇਆ, ਸੁੱਖਾਂ ਵਾਲੀਆਂ ਗਾਨੀਆਂ ਵੀ ਬਣੀਆਂ, ਗੋਡੇ ਦੇ ਉੱਤੇ ਪੱਟੀ ਵੀ ਲੱਗੀ ਹੋਈ ਹੈ। ਹੱਥਾਂ ਚੋਂ ਨਿਕਲਦਾ ਜਾਵੇ ਮੁੰਡਾ ਤਿੱਖਾ ਦਾਤ ਵਰਗਾ। ਨਹੀਂ ਵੀ ਸਾ ਲਓ ਵੀ ਦੂਸਰੇ ਪਾਸੇ ਛੇ ਫੁੱਟ ਪਲੱਸ ਕੱਦ ਆ, ਜਿਵੇਂ ਸਾਡੇ ਬਾਸੀ ਸਾਹਿਬ ਕਹਿੰਦੇ ਨੇ, ਵੱਡੀ ਫਰਿੱਜ ਜਿੱਡਾ ਨੌਜਵਾਨ ਹੈ ਇਹ ਜੱਸੀ। ਲਓ ਵੀ ਜੱਸੀ ਨੇ ਖਿਲਾਰੀਆਂ ਬਾਹਾਂ, ਬਹੁਤ ਸੋਹਣੀ ਟਰਾਈ ਕੀਤੀ ਹੈ। ਜੱਸੀ ਦਾ ਫੜਿਆ ਗੁੱਟ, ਹੱਥਾਂ ਚੋਂ ਨਿਕਲਦਾ ਜਾਵੇ ਮੁੰਡਾ ਤਿੱਖਾ ਦਾਤ ਵਰਗਾ। ਆਹਾ ਹਾ, ਨਹੀਂ ਰੀਸਾਂ ਤੇਰੀਆਂ ਜੱਸੀ, ਪੁਆਇੰਟ ਜੱਸੀ ਦਾ। ਲਾਡੇ ਸੋਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਮੁੱਚੀ ਟੀਮ ਦੇ ਜਿਹੜੇ ਨਾਂ ਲਿਖ ਕੇ ਪਲੀਜ਼ ਮੇਰੇ ਤੱਕ ਪਹੁੰਚਦੇ ਕਰ ਦਿਓ ਵੀ ਤੁਹਾਡੇ ਪ੍ਰਬੰਧਕ ਕਿਹੜੇ ਕਿਹੜੇ ਆ, ਤਾਂ ਕਿ ਮੈਂ ਤੁਹਾਡੀ ਜਿਹੜੀ ਜਾਣਕਾਰੀ ਸਾਂਝੀ ਕਰ ਸਕਾਂ। ਲਓ ਵੀ ਇਧਰਲੇ ਪਾਸੇ ਸੁਲਤਾਨ ਨੇ ਧਰਤੀ ਮਾਤਾ ਨੂੰ ਮੱਥਾ ਟੇਕਿਆ, ਗਿੱਟਿਆਂ ਦੇ ਉੱਤੇ ਪੱਟੀਆਂ, ਗੋਡਿਆਂ ਦੇ ਪੱਟੀਆਂ, ਪਰ ਦੂਸਰੇ ਪਾਸੇ ਚਾਰ ਪੂਰੇ ਕਾਇਮ ਹੋਏ ਫਿਰਦੇ ਜੱਸੇ ਹੋਣੀ ਕਾਲੇ ਸਿੰਘਾਂ ਵਾਲੇ। ਹੱਥ ਲੱਗਿਆ, ਟਰਾਈ ਕੀਤੀ, ਉਹ ਕਹਿੰਦਾ ਹੱਥ ਲੱਗ ਗਿਆ, ਉਹ ਕਹਿੰਦਾ ਨਹੀਂ ਲੱਗਿਆ, ਉਹ ਕਹਿੰਦਾ ਲੱਗਾ, ਵੱਡੇ ਮਹਾਰਾਜ ਦੀ ਸਹੁੰ ਲੱਗੇ। ਹਾਂ, ਰੈਫਰੀਆਂ ਦੀ ਜੱਜਮੈਂਟ। ਲਓ ਦੂਸਰੇ ਪਾਸੇ ਪਤਲਾ ਪਤੰਗ ਵਰਗਾ ਗੱਭਰੂ, ਹੌਲਾ ਸਰੀਰ ਫਿੱਟ ਕੀਤਾ ਹੋਇਆ। ਇਹੋ ਜਿਹਾ ਸਰੀਰ ਬਣਾਉਣ ਵਾਸਤੇ ਵੀਰੋ ਬੜੀ ਮਿਹਨਤ ਕਰਨੀ ਪੈਂਦੀ, ਚਾਰ ਵਜੇ ਉੱਠ ਕੇ ਜਿੰਮ ਜਾਣਾ ਪੈਂਦਾ। ਅਮਨ ਸੰਧੂ, ਲਓ ਵੀ ਅਮਨ ਸਿੰਘ ਵੱਖਰੀ ਗੱਲ ਬਣਾਉਣ ਦੀ ਕੋਸ਼ਿਸ਼ ਕਰੂਗਾ, ਪੈ ਗਿਆ ਟੁੱਟ ਕੇ, ਭਜਾਈ ਆਉਂਦਾ ਜਿਵੇਂ ਨਹੀਂ ਵਾਲਾ ਜੱਟ ਸ਼ਾਮ ਨੂੰ ਢੱਡੇ ਨੂੰ ਭਜਾਈ ਫਿਰਦਾ ਹੁੰਦਾ, ਪਰ ਨਹੀਂ ਰੀਸਾਂ ਅਮਨ, ਹਲਕਾ ਫੁਲਕਾ ਸਰੀਰ। ਇਧਰਲੇ ਪਾਸੇ ਸਿੱਖੀ ਸਰੂਪ ਦੇ ਵਿੱਚ ਨੌਜਵਾਨ ਨੇ ਜਿੱਥੇ ਮੋਢੇ ਬਣਾਏ ਹੋਏ ਆ, ਉੱਥੇ ਪੂਰੇ ਐਨ ਫਿੱਟ ਕੀਤੇ ਹੋਏ ਬੱਬਰ ਸ਼ੇਰ ਉੱਤੇ ਮੋਢਿਆਂ ਦੇ, ਇਹਨੂੰ ਪੀਟਰ ਕਹਿੰਦੇ ਆ।
ਹੈਲੋ ਭਾਈ, ਫੈਡਰੇਸ਼ਨ ਵਾਲੇ ਵੀ ਮਾੜਾ ਸਾਈਡ ਤੇ ਹੋ, ਥੋੜਾ ਪਿੱਛੇ ਹੋ ਜਾਓ ਪਲੀਜ਼।
ਲੈ ਵੀ ਪੀਟਰ ਇੱਕ ਵੱਖਰੀ ਗੱਲ ਬਣਾਊਗਾ, ਪੀਟਰ ਨੂੰ ਕੌਣ ਡੱਕੂਗਾ?
ਸਾਡੇ ਆ ਇਹਨਾਂ ਨੂੰ ਵੀ ਦੀਂਦਾ।
ਜੱਸਾ ਡੱਕੂਗਾ। ਲਾਇਆ ਹੱਥ, ਹਲਕਾ ਫੁਲਕਾ ਗੱਭਰੂ ਖੜ ਗਿਆ ਮੂਹਰੇ, ਸਾਨਾਂ ਦੇ ਭੇੜ ਵਾਲੀ ਗੱਲ ਬਣੀ ਪਈ ਆ। ਆਹ ਨਹੀਂ ਪੈਰਾਂ ਨੂੰ ਹੱਥ ਲਾਉਣ ਦਾ ਪੀਟਰ ਜਿਵੇਂ ਰੁੱਸਿਆ ਹੋਇਆ ਬੁੜਾ ਨਹੁੰ ਨੂੰ ਲਾਉਣ ਦਿੰਦਾ ਹੁੰਦਾ।
ਹਾਂ ਬਈ, ਜਿਹੜੇ ਮੇਰੇ ਵੀਰ ਆ ਫੈਂਸ ਦੇ ਨਾਲ ਲੱਗੇ ਆ, ਪਿੱਛੋਂ ਕੰਪਲੇਂਟ ਆ ਰਹੀ ਆ। ਬੜਾ ਫਰਕ ਨਹੀਂ, ਜੇ ਪਿੱਛੇ ਬੈਠ ਜਾਓ ਬੜਾ ਵਧੀਆ ਹੋ ਜਾਊਗਾ, ਜਾਂ ਇੱਥੇ ਬੈਠ ਜਾਓ। ਕਿਉਂ ਜਿਹੜੇ ਪਿੱਛੇ ਬੈਠੇ ਆ ਬੰਦੇ, ਉਹਨਾਂ ਦੀ ਕੰਪਲੇਂਟ ਆਉਣੀ ਸ਼ੁਰੂ ਆਲਰੇਡੀ ਹੋ ਗਈ ਆ।
ਆ ਪੁਆਇੰਟ ਗੋਲੂ ਦਾ, ਡਬਲ ਟੱਚ ਤੇ ਟੈਕਨੀਕਲ ਪੁਆਇੰਟ ਬਣ ਗਿਆ, ਪੁਆਇੰਟ ਹੈ ਗੋਲੂ ਦਾ। ਦੂਸਰੇ ਪਾਸੇ ਫੇਰ ਸਿੰਘ ਸੂਰਮੇ ਨੂੰ ਵਾਰੀ ਦਿੱਤੀ ਗਈ ਹੈ। ਬਹੁਤ ਹੀ ਦਰਸ਼ਨੀ ਨੌਜਵਾਨ ਹੈ, ਇਹੋ ਜਿਹੇ ਮੁੰਡੇ ਮਾਵਾਂ ਕਦੇ ਕਦੇ ਪੈਦਾ ਕਰਦੀਆਂ, ਇਹੋ ਜਿਹਾ ਪੁੱਤ ਪੈਦਾ ਕਰਨ ਵਾਸਤੇ। ਨੰਨੀ ਗੋਪਾਲਪੁਰੀਆ, ਲੈ ਵੀ ਨੰਨੀ ਨੇ ਮੱਥਾ ਟੇਕਿਆ, ਪ੍ਰਮਾਤਮਾ ਨੂੰ ਯਾਦ ਕੀਤਾ, ਲਵਾਈ ਹਾਜ਼ਰੀ ਵੀ ਦਾਤਿਆ ਨਿਗਾਹ ਰੱਖੀ। ਸਿੱਖੀ ਸਰੂਪ ਦੇ ਵਿੱਚ ਆ ਜੋੜੇ ਕਦੇ ਤੋਚੀ ਹੋਣਾ ਨੇ ਬੰਨ੍ਹ ਕੇ ਦੁਨੀਆ ਦੇ ਵਿੱਚ ਇਤਿਹਾਸ ਦੇ ਪੰਨਿਆਂ ਤੇ ਪੈੜਾਂ ਪਾਈਆਂ, ਤੇ ਕਦੇ ਪ੍ਰਗਟ ਹੋਣਾ ਨੇ ਹਾਕੀ ਖੇਡੀ ਹੈ, ਕਦੇ ਫਿੱਡੂ ਹੋਣਾ ਨੇ ਵੱਡੀਆਂ ਕਮਾਲਾਂ ਕੀਤੀਆਂ ਜੂੜੇ ਰੱਖ ਕੇ। ਪਰ ਦੂਸਰੇ ਪਾਸੇ ਨੰਨੀ ਨੂੰ ਆ ਲੱਕ ਮਿਣਦਾ ਹੋਇਆ, ਲੈ ਜਾ ਮੇਰਾ ਲੱਕ ਮਿਣ ਕੇ ਸ਼ਹਿਰ ਪਤਾ ਲਿਆ, ਕੱਕੜਾ ਲੱਗਾ ਹੋਇਆ ਪੂਰਾ ਜ਼ੋਰ। ਉੱਤਲੇ ਪਾਸੇ ਪੱਪੂ ਬਿਲਕੁਲ ਕੋਲੇ ਬੈਠ ਕੇ ਦੇਖ ਰਿਹਾ ਵੀ ਕੀ ਹੋ ਰਿਹਾ। ਆਹ ਹਾ ਹਾ ਹਾ, ਪੱਪੂ ਐਜ ਰੈਫਰੀ ਜਿੱਥੇ ਇੰਟਰਨੈਸ਼ਨਲ ਰੈਫਰੀ ਵਾਲਾ ਕੰਮ ਹੈ। ਲਓ ਦੂਸਰੇ ਪਾਸੇ ਫੇਰ ਨੌਜਵਾਨ ਨੇ ਪਾਈ ਹੋਈ ਰੇਡ, ਮੈਨੂੰ ਲੱਗਦਾ ਵੀ ਖੁਸ਼ੀ ਹੋਣੀ ਪੂਰੇ ਕਾਇਮ ਆ। ਲਾਡੇ ਉਹਨਾਂ ਦੀ ਟੀਮ ਪੂਰੀ ਪੱਬਾ ਭਾਰ ਮਾਰਿਆ ਧੱਕੇ, ਡਬਲ ਟੱਚ ਦੀ ਕੀਤੀ ਸੀ ਅਪੀਲ, ਪਰ ਉਹ ਅਪੀਲ ਸਾਡੇ ਰੈਫਰੀ ਸਾਹਿਬ ਨੇ ਖਾਰਜ ਕਰ ਦਿੱਤੀ। ਉਹ ਕਹਿੰਦੇ ਵੀ ਨਹੀਂ, ਪੁਆਇੰਟ ਸਟਾਪਰ ਦਾ।
ਖੁਸ਼ੀ ਹੋਣੀ ਪੂਰੇ ਕਾਇਮ ਹੈ। ਇੱਕ ਪਾਸੇ ਲਾਡੇ ਹੋਣਾ ਨੂੰ ਅਸੀਂ ਵਾਰ-ਵਾਰ ਬੇਨਤੀ ਕਰ ਰਹੇ ਹਾਂ। ਲਓ ਵੀ ਦੁੱਲਾ, ਐਸ ਨੌਜਵਾਨ ਨੇ ਪੱਚੀ ਸਾਲ ਹੋ ਗਏ ਮਾਂ ਖੇਡ ਕਬੱਡੀ ਨੂੰ ਖੇਡਦੇ ਨੂੰ। ਆ ਬਾਪੂ ਨੇ ਪਿਓ ਦੀ ਲੰਬਰਦਾਰੀ ਕੀਤੀ, ਇਸ ਨੌਜਵਾਨ ਨੇ ਕਬੱਡੀ ਦੀ ਲੰਬਰਦਾਰੀ ਕੀਤੀ ਹੈ। ਮੈਂ ਦਰਸ਼ਕਾਂ ਨੂੰ ਬੇਨਤੀ ਕਰੂੰਗਾ ਵੀ ਇੱਕ ਵਾਰੀ ਦੁੱਲੇ ਵਾਸਤੇ ਤਾੜੀਆਂ ਜ਼ਰੂਰ ਮਾਰ ਦਿਓ ਤਾਂ ਕਿ ਇਸ ਨੌਜਵਾਨ ਦੇ ਹੌਸਲੇ ਬਣ ਜਾਣ। ਹਾਂ ਲੈ ਵੀ ਦੁੱਲਿਆ, ਤੇਰੇ ਤੇ ਲੋਕ ਖੁਸ਼ ਹੈ। ਪੱਚੀ ਸਾਲ ਇਸ ਨੌਜਵਾਨ ਨੇ ਆਪਣੀ ਜ਼ਿੰਦਗੀ ਦੇ ਕਬੱਡੀ ਦੇ ਵਿੱਚ ਬਤੀਤ ਕਰ ਦਿੱਤੇ ਹੈ ਤੇ ਹੋਰ ਬਹੁਤ ਸਾਰੀਆਂ ਆਸਾਂ ਸਾਨੂੰ ਬਣੀ। ਨੌਜਵਾਨ ਤੋਂ ਹਲਕੀ ਚੋਟ ਮਹਿਸੂਸ ਕਰਦਾ ਹੋਇਆ ਨੌਜਵਾਨ ਉੱਠ ਖੜ ਵੀ ਸ਼ੇਰਾ, ਕੋਈ ਗੱਲ ਨਹੀਂ, ਕਦੇ ਕਦੇ ਹਲਕੀਆਂ ਚੋਟਾਂ ਲੱਗ ਜਾਇਆ ਕਰਦੀਆਂ। ਨੌਜਵਾਨ ਦਰਸ਼ਨੀ ਗੱਭਰੂ ਹੈ, ਜਾਣੀ ਦੋ ਘੜੀਆਂ ਵੇਖ ਕਰੀਏ। ਲਓ ਵੀ ਜੱਸੀ ਸਹੋਤਾ, ਹਾਂ ਛੇ ਫੁੱਟ ਤੋਂ ਉੱਚਾ ਕੱਦ ਆ ਨੌਜਵਾਨ ਦਾ ਕਹਿੰਦੇ। ਹਾਂ ਕੈਨੇਡੀਅਨ ਬੋਰਨ ਆ ਕਹਿੰਦੇ, ਬੀਸੀ ਦਾ ਬੋਰਨ ਆ ਨੌਜਵਾਨ। ਹਾਂ ਦੁਨੀਆ ਦਾ ਹਰਮਨ ਪਿਆਰਾ ਥਾਂ ਜਿੱਥੇ ਹਰੇਕ ਇਨਸਾਨ ਜਦੋਂ ਜਹਾਜ਼ ਦੇ ਉੱਤੇ ਪੰਜਾਬੀ ਜਿਵੇਂ ਮਾਝੇ ਵਾਲੇ ਭਾਊ ਕਹਿੰਦੇ ਹੁੰਦੇ ਚੜ੍ਹਦਾ ਤੇ ਉਹ ਸੋਚਦਾ ਵੀ ਇੱਕ ਵਾਰੀ ਬੀਸੀ 'ਚ ਜ਼ਰੂਰ ਜਾਣਾ। ਲਓ ਵੀ ਬੀਸੀ ਤੋਂ ਆਇਆ ਹੋਇਆ ਜੱਸੀ, ਉਖੜਿਆ ਪੈਰ, ਆਹਾ ਹਾ ਹਾ, ਨਹੀਂ ਰੀਸਾਂ ਤੇਰੀਆਂ। ਉਧਰਲੇ ਪਾਸੇ ਸਾਬੀ ਜੰਡਿਆਲੀ ਆਪਣੀ ਜੱਜਮੈਂਟ ਕਰਦਾ ਹੋਇਆ ਆਉਣ ਵਾਲੇ ਦਿਨਾਂ ਦੇ ਵਿੱਚ ਯੂ ਐਸ ਏ ਦੇ ਉੱਤੋਂ ਵੀ ਸੱਦੇ ਸਾਬੀ ਨੂੰ ਪਹੁੰਚੇ ਹੋਇਆ।
ਅਗਲੀ ਟੀਮ ਜੀ ਓਪਨ ਦੀ Metro Punjabi Sports Club versus Toronto Maxi United Kabaddi Club. ਦੋਵੇਂ ਟੀਮਾਂ ਪਲੀਜ਼ ਤਿਆਰ ਹੋ ਕੇ ਗਰਾਊਂਡ ਤੇ ਲਾ ਕੇ ਆਓ।
ਲਓ
ਓਪਨ ਦੀ ਚੌਥਾ ਮੈਚ।
ਲਓ ਇਧਰਲੇ ਪਾਸੇ ਲੱਗਿਆ ਹੋਇਆ ਪੂਰਾ ਜ਼ੋਰ, ਪੱਪੂ ਦੀ ਪੂਰੀ ਜੱਜਮੈਂਟ ਉਧਰਲੇ ਪਾਸੇ। ਹਾਂ ਤੀਰਥਾ ਹੇਰਾਂ ਵਾਲਾ ਉਧਰਲੇ ਪਾਸੇ ਬਹੁਤ ਹੀ ਤਕੜਾ ਗੱਭਰੂ ਟਰਾਈ ਕਰਦਾ ਹੋਇਆ। ਹਾਂ ਪਾਲੀ ਨੇ ਜੱਫਾ ਲਾ ਕੇ ਤੀਰਥੇ ਨੇ ਇੱਕ ਵੱਖਰੀ ਗੱਲ ਬਣਾ ਦਿੱਤੀ ਹੈ, ਦਰਸ਼ਕਾਂ ਦੇ ਵਿੱਚ ਖੁਸ਼ੀ ਦਾ ਮਾਹੌਲ। ਅਮਨ ਸੰਧੂ, ਹਾਂ ਚੱਠਿਆਂ ਵਾਲਾ ਲਵੀ, ਅੱਜ ਕੱਲ੍ਹ ਚੱਠਿਆਂ ਵਾਲੇ ਨੌਜਵਾਨ ਛਾਏ ਹੋਏ ਆ। ਦੂਸਰੇ ਪਾਸੇ ਇੱਕ ਮੁੰਡਾ ਬਹੁਤ ਤਕੜਾ ਸਟਾਰ ਖੇਡ ਰਿਹਾ, ਪਰ ਇਹਦੇ ਅੱਜ ਵਾਰੀ ਅਮਨ ਦੀ ਹੈ। ਲੈ ਵੀ ਅਮਨ ਸਿੰਘ ਇੱਕ ਵੱਖਰੀ ਗੱਲ ਬਣਾ ਦੇ, ਅਮਨ ਨੂੰ ਕੌਣ ਡੱਕੂਗਾ? ਮੈਨੂੰ ਲੱਗਦਾ ਵੀ ਡੱਕਣਾ ਔਖਾ ਹੋ ਗਿਆ। ਮੈਟਰੋ ਵਾਲੇ ਪੂਰੇ ਪੱਬਾ ਪਾ ਰਿਹਾ। ਲਓ ਵੀ ਖੁਸ਼ੀ ਖੜ ਗਿਆ ਪੂਰੇ ਦੁਨੀਆ ਦਾ ਆ ਦਿੜਬੇ ਵਾਲਾ ਖੁਸ਼ੀ। ਲੈ ਵੀ ਇਸ ਨੌਜਵਾਨ ਨੇ ਜੋ ਪਹਿਲੇ ਸਾਲ ਆਇਆ ਸੀ ਆ ਦੁਨੀਆ ਦੇ ਵਿੱਚ ਚਰਚਾ ਹੋਈ ਸੀ ਤੇ ਪਹਿਲੇ ਟੂਰਨਾਮੈਂਟ ਦੇ ਉੱਤੇ ਲੋਕ ਆ ਖੁਸ਼ੀ ਤੋਂ ਕਹਿੰਦੇ ਵੀ ਅੱਖ ਨਹੀਂ ਝਪਕਦੇ ਸੀ, ਕਹਿੰਦੇ ਵੀ ਖੁਸ਼ੀ ਕੀ ਕਰੂਗਾ। ਇਸ ਨੌਜਵਾਨ ਨੇ ਕਹਿੰਦੇ ਵੀ ਅਮਨ ਨੂੰ ਪਹਿਲੀ ਵਾਰੀ ਕੈਨੇਡਾ ਦੀ ਧਰਤੀ ਤੇ ਖੇਡਣ ਦਾ ਮੌਕਾ ਮਿਲਿਆ ਤੇ ਅਮਨ ਸਿੰਘ ਇੱਕ ਵਾਰੀ ਕਹਿੰਦੇ ਵੀ ਖਾਤਾ ਖੁੱਲ ਗਿਆ, ਕੰਪਿਊਟਰ 'ਚ ਨਾ ਆ ਗਿਆ ਤੇ ਮੁੜ ਕੇ ਚੱਲੀ ਆ। ਲੈ ਵੀ ਸੁਲਤਾਨ ਨੇ ਖਿਲਾਰੀਆਂ ਬਾਹਾਂ, ਹੌਲੀ ਹੌਲੀ ਜਾਂਦਾ ਸੁਲਤਾਨ ਗਾਂਹ ਨੂੰ। ਦੂਜੇ ਪਾਸੇ ਚਾਰ ਪੂਰੇ ਕਾਇਮ ਬਣਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਆਹਾ ਹਾ, ਨਹੀਂ ਰੀਸਾਂ ਤੇਰੀਆਂ। ਜਸ ਸੰਘੇ ਨੇ ਟਰਾਈ ਕੀਤੀ ਸੀ, ਕਾਲੇ ਸੰਘਿਆਂ ਵਾਲਾ ਤੋਚੀ ਦਾ ਪੇਂਡੂ। ਕਾਲੇ ਸੰਘਿਆਂ ਦੀ ਧਰਤੀ ਤੁਹਾਨੂੰ ਪਤਾ ਹੈ ਵੱਡੇ ਪ੍ਰਬੰਧਕਾਂ ਦੀ ਧਰਤੀ ਹੈ, ਵੱਡੇ ਪਲੇਅਰਾਂ ਦੀ ਧਰਤੀ ਹੈ, ਵੱਡਾ ਪਿੰਡ ਆ। ਲੈ ਇੱਧਰਲੇ ਪਾਸੇ ਗੋਲੂ, ਆਹ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਮੱਲਿਆਂ ਵਾਲਾ ਗੋਲੂ ਹੁੰਦਾ ਸੀ, ਪਰ ਅੱਜ ਦੇ ਜ਼ਮਾਨੇ ਦੇ ਵਿੱਚ ਆਹ ਗੋਲੂ ਹੈ। ਇਹ ਗੋਲੂ ਦੁਨੀਆ ਦੇ ਵਿੱਚ ਸਟਾਰ ਬਣਿਆ ਫਿਰਦਾ, ਲਾਹ ਲਾ ਫਿਰਦਾ। ਲੈ ਵੀ ਪੈ ਗਿਆ ਪੰਗਾ, ਗੋਲੂ ਨੂੰ ਡੱਕੂ ਕੇ ਰਹੂ। ਗੋਲੂ ਕਿਵੇਂ ਬਾਈ ਦਾ ਡਾਈ ਵਾਂਗੂ ਢਿੱਡ ਜਿਹਾ ਮਰੀ ਜਾਂਦਾ। ਲੈ ਲਿਆ ਝੱਗੇ ਦਾ ਵਿੱਚ ਫੜ ਲਿਆ ਗੁੱਟ, ਗੱਭਰੂ ਨੇ ਬਾਂਹ ਫੜ ਲਈ, ਮੈਨੂੰ ਕੱਚੀਆਂ ਤਰੇਲੀਆਂ ਟੁੱਟ ਪੈਣੇ ਅਮਲੀ ਨੇ ਮੇਰੀ ਜੱਗ ਤੇ ਜਵਾਨੀ ਰੋਲੀ। ਲੈ ਵੀ ਲੱਗਿਆ ਹੋਇਆ ਦਰਸ਼ਨੀ ਜੱਫਾ ਬਣਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਗੋਲੂ ਦੇ ਵਿੱਚ ਆਹ ਸਾਂਝੇ ਝੋਟੇ ਜਿੰਨਾ ਜ਼ੋਰ ਆ, ਗੋਲੂ ਹੱਥਾਂ ਤੋਂ ਨਿਕਲਦਾ। ਆਹ ਇਹ ਤੇਰਾ ਪੁਆਇੰਟ ਗੁਰੂ ਲਏ ਵਰਗੇ ਹੋ ਗਏ, ਐਸੀ ਕੋਈ ਗੱਲ ਨਹੀਂ, ਪੁਆਇੰਟ ਆਉਂਦੇ ਜਾਂਦੇ ਰਹਿੰਦੇ, ਪਰ ਜਿੰਨੀ ਤੂੰ ਕਲਾਕਾਰੀ ਕੀਤੀ ਹੈ, ਜਿੰਨਾ ਤੂੰ ਆਪਣੇ ਜ਼ੋਰ ਦਾ ਮੁਜ਼ਾਹਰਾ ਕੀਤਾ, ਇੱਕ ਵੱਖਰੀ ਗੱਲ ਬਣ ਜਾਂਦੀ ਹੈ। ਲਓ ਇੱਧਰਲੇ ਪਾਸੇ ਫਿਰ ਪੀਟਰ ਦੀ ਵਾਰੀ ਹੈ। ਇਸ ਨੌਜਵਾਨ ਨੂੰ ਆ ਗੋਰਿਆਂ ਵਾਲਾ ਨਾਮ ਮਿਲ ਗਿਆ, ਕਹਿੰਦੇ ਵੀ ਪੀਟਰ। ਆ ਸਾਡੇ ਪੁਰਾਣੇ ਜ਼ਮਾਨੇ 'ਚ ਪ੍ਰਿੰਸੀਪਲ ਸਰਪਣ ਹੋਣੇ ਤਾਂ ਸਾਡੇ ਮੱਖਣ ਸਿੰਘ ਹੋਣੀ ਇਹਨਾਂ ਪਲੇਅਰਾਂ ਨੂੰ ਨਾਂ ਦਿੰਦੇ ਹੁੰਦੇ ਸੀ ਕਿਸੇ ਨੂੰ ਕੋਈ ਕੋਈ, ਪਰ ਇਹਨੂੰ ਮੈਂ ਪੁੱਛੂੰਗਾ ਵੀ ਪੀਟਰ ਨਾਂ ਤੁਹਾਨੂੰ ਕਿਹਨੇ ਦਿੱਤਾ? ਲਓ ਵੀ ਪੀਟਰ ਹੱਥਾਂ 'ਚੋਂ ਨਿਕਲਦਾ ਜਾਵੇ। ਸਿੱਖੀ ਸਰੂਪ ਨੂੰ ਸਾਂਭ ਕੇ ਰੱਖਿਆ ਹੋਇਆ। ਪ੍ਰਦੇਸ਼ਾਂ ਦੇ ਵਿੱਚ ਉੱਥਿਆਂ ਤੋਂ ਖੜ ਖੜ ਵੇਖਦੇ ਵੀ ਇਹ ਜਿਹੜੇ ਪੱਗਾਂ ਵਾਲੇ ਸਰਦਾਰ ਹੈ ਇਹ ਕਿੱਥੋਂ ਆਏ ਆ, ਫਿਰ ਪਤਾ ਲੱਗਦਾ ਵੀ ਇਹ ਕੈਨੇਡਾ ਤੋਂ ਆਏ। ਉਹ ਕਹਿੰਦੇ ਆਪਣੇ ਪਿੰਡ ਦਾ ਸਾਰੇ ਦੂਜੇ ਆ, ਗੰਜੇ ਹੀ ਨੇ, ਇਹ ਕਿੱਧਰੋਂ ਆ ਗਏ? ਤੇ ਅੱਜ ਕੱਲ੍ਹ ਜਿਹੜੇ ਪ੍ਰਦੇਸ਼ਾਂ ਨੂੰ ਜਾਂਦੇ ਉਹ ਪੱਗਾਂ ਬੰਨ੍ਹ ਕੇ ਜਾਂਦੇ ਆ। ਆ ਨੰਨੀ, ਲੈ ਵੀ ਨੰਨੀ ਦੇ ਨਾਲ ਦੋ ਹੱਥ ਕਰਦਾ ਹੋਇਆ ਗੱਭਰੂ ਡੱਕਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਪਰ ਨੰਨੀ ਉਂਗਲ ਖੜੀ ਆ ਵੀ ਤੇਰੀ ਨਹੀਂ ਰੀਸਾਂ। ਆ ਹਲੇ ਪਲੇਅਰ ਸਾਰੇ ਇੰਡੀਆ ਤੋਂ ਨਵੇਂ ਆਏ ਆ, ਸਾਨੂੰ ਥੋੜੀ ਜਿਹੀ ਨਾਵਾਂ ਦੀ ਹੇਰਫੇਰ ਹੈ, ਇਸ ਕਰਕੇ ਅਸੀਂ ਤੁਹਾਡੇ ਤੋਂ ਮਾਫੀ ਵੀ ਚਾਹੁੰਦੇ ਹਾਂ। ਆਹ ਨੰਨੀ ਗੋਪਾਲਪੁਰੀਆ, ਲਓ ਇੱਕੋ ਜਿਹੇ ਲੱਗਦੇ ਜਿਵੇਂ ਜੋੜੇ ਭਰਾ ਹੁੰਦੇ ਆ, ਕਦੇ ਕਦੇ ਸਾਨੂੰ ਭੁਲੇਖਾ ਪੈ ਜਾਂਦਾ। ਤੁਹਾਨੂੰ ਪਤਾ ਹੀ ਆ ਸਾਡੀਆਂ ਲਾਗ ਬੁੱਕਾਂ ਭਰ ਭਰ ਅੱਖਾਂ ਕਮਜ਼ੋਰ ਹੋਈਆਂ ਪਈਆਂ। ਹਰੇਕ ਰਜਿਸਟਰੀ ਲਈ ਅਸੀਂ ਲਾਗ ਬੁੱਕ ਪਾੜਨ ਲੱਗੇ ਪਏ ਹੁੰਦੇ ਆ। ਆ ਕਦੇ ਕਦੇ ਹੋ ਜਾਂਦੀ ਦਾਰਾ ਸਿੰਘ ਦੇ ਕਹਿਣ ਨੂੰ ਮਾੜੀ ਮੋਟੀ ਹੇਰ ਫੇਰ ਅੱਖਾਂ ਦੇ ਵਿੱਚ। ਲੈ ਵੀ ਆ ਨਹੀਂ ਰੀਸਾਂ ਤੇਰੀਆਂ, ਬਹੁਤ ਹੀ ਸੋਹਣਾ ਗੱਭਰੂ ਦਰਸ਼ਨੀ ਨੌਜਵਾਨ ਆ ਜਿਹੜੀ ਦੋ ਘੜੀਆਂ ਤੇ ਅਸੀਂ ਕਰੀਏ ਰਹਿੰਦੀ ਹੁੰਦੀ ਹੈ ਰਿਸ਼ਪਾਲ ਹੋਰੇ। ਹਾਂ, ਇਹ ਕੈਨੇਡੀਅਨ ਬੋਰਨ ਆ ਮਿੱਤਰੋ। ਆ ਸਾਡੇ ਬੱਚਿਆਂ ਨੂੰ ਵੀ ਅਸੀਂ ਕੋਸ਼ਿਸ਼ ਕਰਦੇ ਹਾਂ, ਸਾਡੇ ਬਾਪੂ ਜੀ ਹੁਣੀ ਕਹਿੰਦੇ ਸੀ ਸਾਡੇ ਨੌਜਵਾਨ ਨੂੰ ਵੀ ਤੂੰ ਵੀ ਪੁੱਤ ਕਬੱਡੀ ਖੇਡਣੀ, ਉਹ ਕਹਿੰਦਾ ਮੈਂ ਤਾਂ ਫੁੱਟਬਾਲ ਖੇਡੂੰਗਾ। ਬਾਪੂ ਕਹਿੰਦਾ ਜਿੰਨ ਚਿਰ ਤੂੰ ਕਬੱਡੀ ਨਹੀਂ ਖੇਡਿਆ ਉਨਾ ਚਿਰ ਮੈਂ ਤੈਨੂੰ ਗੱਭਰੂ ਨਹੀਂ ਹੋਇਆ ਮੰਨਦਾ। ਫਿਰ ਕਹਿੰਦਾ ਠੀਕ ਹੈ। ਇਹ ਸਾਡੇ
ਹਾਂਜੀ, ਸਾਡੇ ਵਿਚਕਾਰ ਪਾਪੂਲਰ ਟਾਇਰ ਤੋਂ ਸਾਡੇ ਵੀਰ ਕਰਮਜੀਤ ਸੁੰਨੜ ਉਹ ਪਹੁੰਚੇ ਆ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆ ਜੀ, ਕਰਮਜੀਤ ਸਿੰਘ ਜੀ ਸੁੰਨੜ।
ਲਓ ਵੀ ਦੁੱਲਾ ਸੁਰਖਪੁਰੀਆ, ਦੁਨੀਆ ਦਾ ਸੁਪਰ ਸਟਾਰ, ਬੜਾ ਟੈਕਨੀਕਲ ਪੁਆਇੰਟ ਅੱਜ ਕੱਲ੍ਹ ਇਸ ਨੌਜਵਾਨ ਦੀ ਮਾਂ ਖੇਡ ਕਬੱਡੀ ਦੇ ਵਿੱਚ ਤੇ ਚਰਚਾ। ਉੱਥੇ ਜਿਹੜੇ ਸਾਡੇ ਨਵੇਂ ਉੱਠਦੇ ਹੋਏ ਪਲੇਅਰ ਆ ਉਹ ਸਾਰੇ ਜਦੋਂ ਦੁੱਲੇ ਨੂੰ ਮਿਲਦੇ, ਦੁੱਲੇ ਦੇ ਪੈਰੀਂ ਹੱਥ ਲਾ ਕੇ ਕਹਿੰਦੇ ਉਸਤਾਦ ਜੀ ਮੱਥਾ ਟੇਕਦੇ ਆ। ਜਿਹੜੇ ਮੈਂ ਕਹਿੰਦਾ ਉਹਨਾਂ ਵੀ ਜਿਹੜੇ ਸੁਲਝੇ ਹੋਏ ਬੱਚੇ ਆ ਉਹ ਮਾਪਿਆਂ ਦੇ ਤੇ ਉਸਤਾਦਾਂ ਦੇ ਪੈਰੀਂ ਹੱਥ ਲਾਉਂਦੇ ਆ, ਤੇ ਜਿਹੜੇ ਵਿਗੜੇ ਹੋਏ ਬੱਚੇ ਆ ਉਹ ਨਕਲੀ ਬਾਬਿਆਂ ਦੇ ਪੈਰਾਂ ਨੂੰ ਹੱਥ ਲਾਉਂਦੇ ਆ। ਲਓ ਵੀ ਅਮਨ ਸੰਧੂ, ਬਹੁਤ ਹੀ ਸੋਹਣਾ ਗੱਭਰੂ, ਪਤਲਾ ਪਤੰਗ ਵਰਗਾ, ਛੋਟੀ ਉਮਰ ਵੱਡੇ ਮਾਰ ਕੇ ਮਾਰਨ ਵਾਲਾ, ਮਨਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੋਇਆ, ਐਨ ਬਿਲਕੁਲ ਢਾਹ ਕੇ ਜੱਫਾ ਲਾਉਂਦਾ ਹੋਇਆ ਨੌਜਵਾਨ ਨੂੰ ਮਨਾਉਣ ਦੀ ਪੂਰੀ ਕੋਸ਼ਿਸ਼। ਕਿਹੜੀਆਂ ਤੂੰ ਪੀਂਘ ਝੂਟਦੀ ਛੜੇ ਦੇ ਪਿੱਪਲ ਤੇ ਪਾ ਕੇ ਲੱਗਿਆ ਹੋਇਆ ਪੂਰਾ ਜ਼ੋਰ, ਹਲੇ ਜੱਫਾ ਨਹੀਂ ਲੱਗਿਆ, ਘੜੀ ਭੱਜੀ ਜਾਂਦੀ ਹੈ, ਟਾਈਮ ਹੈਗਾ, ਅਮਨ ਪੂਰੀ ਜ਼ੋਰ ਲਾ ਰਿਹਾ। ਆਹ ਹਾ ਹਾ, ਮਨਾ ਲਿਆ ਪੁਆਇੰਟ।
ਆ ਹਾਂਜੀ, ਸਾਡੇ ਵੀਰ ਮੱਖਣ ਬਰਾੜ ਜੀ ਪਹੁੰਚੇ ਆ, ਬਹੁਤ ਹੀ ਵਧੀਆ ਕਮੈਂਟੇਟਰ ਤੇ ਜਿਹੜੇ ਵਧੀਆ ਵਧੀਆ ਗਾਣੇ ਲਿਖਦੇ ਆ, ਬਹੁਤ ਵਧੀਆ ਸ਼ੇਰ ਬੋਲਦੇ ਆ। ਅਸੀਂ ਉਹਨਾਂ ਦਾ ਮੈਟਰੋ ਪੰਜਾਬੀ ਸਪੋਰਟਸ ਕਲੱਬ ਵੱਲੋਂ ਬਹੁਤ ਬਹੁਤ ਧੰਨਵਾਦ ਜੀ ਆਇਆਂ ਨੂੰ।
ਆਜੋ ਆਜੋ ਬਰਾੜ ਸਾਹਿਬ, ਇਹ ਕੋ ਭਾਵੇਂ ਗੁਰਦੁਆਰਾ ਸਾਹਿਬ ਵਾਲੀ ਲੜਾਈ ਲਈਏ, ਚਾਹੇ ਕੋਈ ਗਾਉਣ ਵਾਲਿਆਂ ਦਾ ਕੰਮ ਹੋਵੇ, ਲਿਖਣ ਵਾਲਿਆਂ ਦਾ ਕੰਮ ਹੋਵੇ, ਹਾਂ ਚਾਹੇ ਗੋਲੀਆਂ ਮੂਹਰੋਂ ਚਲਾਉਣ ਵਾਲਿਆਂ ਦਾ ਕੰਮ ਹੋਵੇ, ਬਰਾੜਾਂ ਬਿਨਾਂ ਸਫਲ ਨਹੀਂ ਹੁੰਦਾ ਹੁੰਦਾ। ਉਹ ਸਾਡੇ ਇੱਕ ਬਰਾੜ ਸਾਡੀ ਸਿੱਖ ਕੌਮ ਦੇ ਵਿੱਚ ਕਾਂ ਗੈਰੀ ਜੰਮ ਪਿਆ ਸੀ, ਉਹਨੇ ਸਾਡਾ ਬਰਾੜਾਂ ਦਾ ਨਾਮ ਬਦਨਾਮ ਕੀਤਾ, ਪਰ ਜਿਹੜੇ ਦੂਜੇ ਸਾਡੇ ਬਰਾੜ ਉਹ ਚੜ੍ਹਦੀ ਕਲਾ ਵਾਲੀ ਆ। ਮੱਖਣ ਬਰਾੜ ਸਾਹਿਬ ਪਹੁੰਚੇ ਜੀ ਆਇਆਂ ਕਹਿੰਦੇ। ਲੋ ਇੱਧਰਲੇ ਪਾਸੇ ਮੈਚ ਪੂਰਾ ਗਰਮ ਹੈ।
ਪਾਲੀ ਨੂੰ ਡੱਕਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਪੱਪੂ ਦੀ ਜੱਜਮੈਂਟ, ਭਦੌੜ ਵਾਲਾ ਪੱਪੂ ਕਹਿੰਦਾ ਮੈਚ ਪੂਰਾ ਗਰਮ ਹੋਇਆ ਫਿਰਦਾ। ਇਧਰਲੇ ਪਾਸੇ ਗੋਲੂ ਘਨੌਰ, ਗੋਲੂ ਘਨੌਰ ਨੂੰ ਡੱਕਣ ਦੀ ਕੌਣ ਕੋਸ਼ਿਸ਼ ਕਰੂਗਾ? ਗੋਲੀ ਚੱਲਦੀ ਰਹਿੰਦੀ, ਢਿੱਲੋਂ ਪੈਣ ਪਟਾਕੇ ਦੇ ਖੜਕਾ ਹੋਇਆ, ਖੁਸ਼ੀ ਦੜਬੇ ਵਾਲਾ ਖੜ ਗਿਆ ਮੂਹਰੇ। ਸਾਨਾਂ ਦੇ ਭੇੜ ਜ਼ੋਰ ਬਸ਼ਰਮ ਵਾਲੀ ਗੱਲ ਹੋਈ ਪਈ ਹੈ, ਡੱਕਣ ਦੀ ਪੂਰੀ ਕੋਸ਼ਿਸ਼ ਕਰੂਗਾ। ਇੱਕ ਪਾਸੇ ਖੁਸ਼ੀ ਹੈ। ਆਹ ਲੈ ਵੀ ਪੂਰਾ ਜੰਜੂਏ ਵਾਲਾ ਸੀਨ ਬਣਾ ਦਿੱਤਾ। ਇੱਕ ਜ਼ਮਾਨਾ ਹੁੰਦਾ ਸੀ ਜੰਜੂਆ ਘੇਰੀ ਕੋਲੇ ਆ ਕੇ ਇਸ ਤਰ੍ਹਾਂ ਜੱਫਾ ਲਾਉਂਦਾ ਹੁੰਦਾ ਸੀ ਜਿਹੋ ਜਿਹਾ ਖੁਸ਼ੀ ਨੇ ਲਾਇਆ, ਪੈਰ ਨਹੀਂ ਪੱਟਣ ਦਿੰਦਾ ਹੁੰਦਾ ਸੀ, ਏਡੀ ਪਕੜ ਤਕੜੀ ਹੁੰਦੀ ਸੀ। ਇੱਕ ਵਾਰੀ ਅੰਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ ਦੇ ਗਰਾਊਂਡ ਦੇ ਵਿੱਚ ਹੋ ਰਿਹਾ ਮੈਚ, ਉਹਦੇ ਵਿੱਚ ਜਿਹੜੀ ਜੇਤੂ ਟੀਮ ਸੀ ਉਹ ਪ੍ਰਬੰਧ ਕਰਦੀ ਫਿਰ ਪਾਰਟੀ ਕਿੱਥੇ ਕਰਨੀ ਹੈ, ਤੇ ਜਦੋਂ ਪੰਦਰਾਂ ਮਿੰਟਾਂ ਨੂੰ ਮੁੜ ਕੇ ਆਏ ਤੇ ਕਹਿੰਦੇ ਵੀ ਜੰਜੂਏ ਨੇ ਸਾਰੇ ਰੁੱਖ ਬਦਲਤਾ। ਰਾਣਾ ਸਿੱਧੂ ਸਾਹਿਬ ਦੱਸਦੇ ਹੁੰਦੇ ਆ। ਲਓ ਸੁਲਤਾਨ ਪੁਆਇੰਟ ਲੈ ਕੇ ਵਾਸਤੇ ਖੰਜੂਰਲੇ ਵਾਲਿਆਂ ਦਾ ਵੈਨਕੂਵਰ ਦੇ ਵਿੱਚ ਵੱਡਾ ਕਾਰੋਬਾਰ ਹੈ। ਮੈਨੂੰ ਪੁੱਛਦੇ ਹੁੰਦੇ ਜਦੋਂ ਮੈਂ ਜਾਂਦਾ ਵੀ ਬੰਤ ਦਾ ਕੀ ਹਾਲ ਹੈ, ਮੈਂ ਕਹਿੰਦਾ ਬਹੁਤ ਚੰਗਾ, ਕਬੱਡੀ ਨਾਲ ਜੁੜਿਆ ਹੋਇਆ, ਬੜੇ ਖੁਸ਼ ਹੁੰਦੇ ਆ। ਇਹ ਖਜੂਰਲਾ ਪਿੰਡ ਉਹ ਨਗਰ ਹੈ ਜਿਹੜਾ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ ਤੋਂ ਟੂਰਨਾਮੈਂਟ ਕਰਾਉਂਦਾ। ਇਹਨਾਂ ਦਾ ਟੂਰਨਾਮੈਂਟ ਤਿੰਨਾਂ ਚਾਰਾਂ ਦਿਨਾਂ 'ਚ ਨਿਬੜਦਾ ਹੁੰਦਾ। ਤੇ ਕੋਸ਼ਿਸ਼ ਮੇਰੀ ਹੈਗੀ ਕਿਤੇ ਦਾ ਪੈ ਗਿਆ ਤਾਂ ਦਰਸ਼ਨ ਕਰਕੇ ਆਵਾਂਗੇ। ਆ ਕੈਨੇਡਾ ਦੇ ਤੁਹਾਨੂੰ ਪਤਾ ਹਾਲਾਤ ਇਹੋ ਜਿਹੇ, ਬਿਜੀ ਲਾਈਫ ਆ, ਹਰੇਕ ਬੰਦਾ ਭੱਜਿਆ ਫਿਰਦਾ ਟਰੱਕ ਲੈ ਕੇ ਕੈਨੇਡਾ ਅਮਰੀਕਾ, ਜਿਵੇਂ ਵਿਆਹ ਵਾਲੇ ਘਰੇ ਨੈਣ ਬਰਾਤ ਲੈ ਕੇ ਭੱਜੀ ਫਿਰਦੀ ਹੁੰਦੀ ਹੈ, ਪੈਰ ਨਹੀਂ ਲੱਗਦੇ, ਪਰ ਫਿਰ ਵੀ ਕੋਸ਼ਿਸ਼ ਕਰਾਂਗੇ। ਲਓ ਦੂਜੇ ਪਾਸੇ ਇੱਕੋ ਜਿਹੇ ਗੱਭਰੂ, ਮੈਚ ਪੂਰਾ ਗਰਮਾ। ਹਾਂ ਹਾਂ ਹਾਂ, ਹਲਕੀ ਜਿਹੀ ਥਾਪੀ ਦਿੱਤੀ ਜਿਵੇਂ ਸਿਆਣੀ ਔਰਤ ਮੱਝ ਚੋ ਕੇ ਦਿੰਦੀ ਹੈ।
ਸੈਕੰਡ ਓਪਨ ਦੀ Metro Punjabi Sports Club versus United Toronto Dixie Sports Club. ਅਸੀਂ ਦੋ ਕਲੱਬਾਂ ਨੂੰ ਬੇਨਤੀ ਕਰਦੇ ਹਾਂ ਕਿ ਪਲੀਜ਼ ਤਿਆਰ ਹੋ ਕੇ ਗਰਾਊਂਡ ਦੇ ਨਜ਼ਦੀਕ ਪਹੁੰਚੋ। Thank you. Bhinder ਜੀ, ਉਹ ਤੋਂ ਅਗਲੀਆਂ ਟੀਮਾਂ ਵੀ ਤੁਹਾਨੂੰ ਦੱਸੀਏ ਹੋਏ।
ਲੋ ਇਧਰਲੇ ਪਾਸੇ ਮੈਚ ਪੂਰਾ ਗਰਮ ਹੋਇਆ ਹੋਇਆ। ਇਧਰਲੇ ਪਾਸੇ ਮੈਂ ਬੰਤ ਨੇ ਉਹਨਾਂ ਤੋਂ ਥੋੜ੍ਹੀਆਂ ਸੇਵਾਵਾਂ ਲੈ ਰਿਹਾ ਸੀ ਕਿ ਜਿਹੜੀਆਂ ਨਵੀਆਂ ਚੇਂਜ ਆਈਆਂ ਕਬੱਡੀ ਦੇ ਵਿੱਚ ਕਿਹੋ ਜਿਹੀਆਂ। ਲਓ ਇਧਰਲੇ ਪਾਸੇ ਫੇਰ ਨੌਜਵਾਨ ਨੂੰ ਮੌਕਾ ਦਿੱਤਾ ਗਿਆ ਹੈ, ਕੈਨੇਡਾ ਦਾ ਜੰਪਲ, ਬੀਸੀ ਦਾ ਜੰਪਲ ਨੌਜਵਾਨ ਹੈ। ਤੇ ਲੋ ਬਹਿ ਜਾ ਬਹਿ ਜਾ ਕਰਵਾਉਂਦਾ ਹੋਇਆ। ਅੱਜ ਕੱਲ੍ਹ ਬੀਸੀ ਦੇ ਵਿੱਚ ਵੱਡੇ ਭਲਵਾਨੀ ਅਖਾੜੇ ਵੀ ਚੱਲ ਰਹੇ, ਉਹਨਾਂ ਅਖਾੜਿਆਂ ਦੇ ਵਿੱਚੋਂ ਨਿਕਲ ਕੇ ਬਾਹਰ ਆਇਆ ਹੋਇਆ ਮਾਂ ਖੇਡ ਕਬੱਡੀ ਨਾਲ ਜੁੜਿਆ। ਖੁਸ਼ੀ ਦੇ ਨਾਲ ਦੋ ਹੱਥ ਕਰੂਗਾ ਜਾਂ ਕਿਹਦੇ ਨਾਲ ਕਰੂਗਾ? ਲੈ ਵੀ ਪੈ ਗਿਆ ਟੁੱਟ ਕੇ ਗੱਭਰੂ, ਇੱਕ ਪਾਸੇ ਹਲਕਾ ਫੁਲਕਾ ਗੱਭਰੂ।